ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ ਸਾਡੇ ਬਲਜਿੰਦਰ ਸਿੰਘ ਜੀ ਸਰਾਉ ਇਟਲੀ ਤੋਂ, ਤੇ ਚੰਦਨ ਸਿੰਘ ਸਾਡਾ ਪਿੰਡ ਲੰਡੇ ਲੰਡੇ ਕੇ ਮੋਗਾ, ਠੀਕ ਹੈ ਜੀ, ਬੜਾ ਪਿਆਰਾ ਬੱਚਾ ਹੈ। ਨਿਸ਼ਾਨ ਸਿੰਘ ਗਿੱਲ ਤੇ ਜਗਵਿੰਦਰ ਸਿੰਘ ਮੋਹਾਲੀ, ਤਰਸੇਮ ਸਿੰਘ ਰਾਜਪੂਤ ਤੇ ਅੰਮ੍ਰਿਤਪਾਲ ਸਿੰਘ ਢਿੱਲੋਂ ਤੇ ਇੱਕ ਸਾਡਾ ਗੁਰਮੀਤ ਵੀਹ ਚੱਕ ਵਾਲਾ। ਇਹ ਗੰਗਾ ਨਗਰ ਵੀ ਰਹਿੰਦੇ ਆ ਤੇ ਅਬੋਹਰ ਵੀ ਰਹਿੰਦੇ ਆ, ਕਿਉਂਕਿ ਇਹਨਾਂ ਦੇ ਗੰਗਾ ਨਗਰ ਬੱਚੇ ਪੜ੍ਹਦੇ ਆ, ਖੇਤੀਬਾੜੀ ਅਬੋਹਰ ਵੀ ਹੈ ਤੇ ਸੋਹਣਾ ਕੰਮ ਹੈ ਬਾਈ ਦਾ, ਕਿੰਨੂਆਂ ਕੁੰਨੂਆਂ ਦੇ ਬਾਗ ਹੈ। ਤੇ ਹੈਪੀ ਸਿੰਘ ਹੈ ਜੀ ਤਿਹੱਤਰ ਤਿਰਾਸੀ ਵਾਲੇ, ਤੇ ਗੁਰਮੀਤ ਸਿੰਘ ਬਰਾੜ ਤੇ ਵੀਰਾ ਨੰਬਰਦਾਰ ਕੋਟ ਭਾਰਾ ਬਠਿੰਡਾ ਤੋਂ, ਤੇ ਦਰਸ਼ਨ ਸਿੰਘ ਤੰਗੋਰੀ ਮੋਹਾਲੀ ਤੋਂ। ਤੇ ਇਹਨਾਂ ਸਾਰੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿਨ੍ਹਾਂ ਦੇ ਨਹੀਂ ਨਾਂ ਲਏ ਗਏ ਮਾਫੀ ਚਾਹੁੰਦਾ। ਤੇ ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ ਸਭ ਦਾ ਮੈਂ ਤਹਿ ਦਿਲੋਂ, ਮੈਂ ਤੇ ਮੇਰਾ ਪਰਿਵਾਰ ਧੰਨਵਾਦ ਕਰਦੇ ਹਾਂ ਜੀ। ਤੇ ਅਸੀਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਕੱਲ ਦਿਨ ਮੰਗਲਵਾਰ ਨੂੰ ਆਪਾਂ ਲਾ ਰਹੇ ਹਾਂ ਆਲਣੇ, ਤੇ ਇੱਕ ਲਾ ਰਹੇ ਹਾਂ ਆਪਾਂ ਬੂਟਿਆਂ ਦਾ ਲੰਗਰ। ਜਿਹੜਾ ਬੂਟਿਆਂ ਦਾ ਲੰਗਰ ਹੈ ਉਹ ਕਿਵੇਂ ਲਾਉਣਾ ਆਪਾਂ, ਠੀਕ ਹੈ ਜੀ। ਉਹ ਮਤਲਬ ਇਹ ਨਹੀਂ ਹੈਗਾ ਵੀ ਸਫੈਦੇ ਵੰਡ ਦਿਓ, ਬਿਮਾਰੀ ਨਹੀਂ ਵੰਡਣੀ ਆਪਾਂ। ਆਪਾਂ ਉਹ ਆਕਸੀਜਨ ਵੰਡਣੀ ਹੈ ਜਿਹੜੀ ਆਉਣ ਵਾਲੇ ਬੱਚੇ ਤੰਦਰੁਸਤ ਰਹਿਣ ਸਾਡੇ,
ਠੀਕ ਹੈ ਜੀ।
ਉਹ ਵੰਡਾਂਗੇ ਆਪਾਂ ਨਿੰਮ, ਦੇਸੀ ਨਿੰਮ।
ਹਾਂਜੀ।
ਜਿਹੜੀ ਦੇਸੀ ਨਿੰਮ ਦੀ ਹਵਾ, ਵਾਤਾਵਰਨ ਹੈ, ਇੰਨਾ ਕੁ ਸਾਫ਼ ਹੈ, ਇੰਨਾ ਕੁ ਸ਼ੁੱਧ ਹੈ ਕਿ ਅੱਧੀਆਂ ਬਿਮਾਰੀਆਂ ਨੂੰ ਕਾਟ ਕਰ ਜਾਂਦਾ।
ਠੀਕ।
ਦੁਬਈ ਵਰਗੇ ਮੁਲਕਾਂ ਨੇ ਨਿੰਮ ਲਾਈ ਆ ਸਾਰਾ ਕੁਝ ਪੱਟ ਕੇ।
ਹਾਂਜੀ।
ਜੇ ਤੁਸੀਂ ਅੱਜ ਹੋਰ ਦਰਖਤ ਥੱਲੇ ਬੈਠ ਕੇ ਵੇਖੋ ਤੇ ਇੱਕ ਨਿੰਮ ਥੱਲੇ ਬੈਠ ਕੇ ਦੇਖੋ, ਆਕਸੀਜਨ ਦਾ ਹੀ ਕਿੰਨਾ ਫਰਕ ਹੈ।
ਨਾਲੇ ਬਾਬਾ ਜੀ ਨਿੰਮ ਤੇ ਦੋ ਪਿੱਪਲ ਦੋ ਇਹੋ ਜਿਹੇ ਦਰਖਤ ਜਿਹੜੇ ਰਾਤ ਨੂੰ ਵੀ ਆਕਸੀਜਨ ਦਿੰਦੇ ਆ।
ਹਾਂਜੀ।
ਰਾਤ ਨੂੰ ਵੀ ਆਕਸੀਜਨ ਦਿੰਦੇ ਆ, ਇੱਕੋ ਹੀ ਦਰਖਤ ਨਹੀਂ ਤਾਂ ਕਾਰਬਨ ਡਾਈਆਕਸਾਈਡ ਕੀ ਹੁੰਦਾ ਉਹ ਆ, ਹਨਾ,
ਹਾਂ, ਉਹ ਦਿੰਦੇ ਆ। ਨਿੰਮ ਤੇ ਪਿੱਪਲ ਦੋ ਦਰਖਤ ਆ ਜਿਹੜੇ ਰਾਤ ਨੂੰ ਵੀ ਆਕਸੀਜਨ ਦਿੰਦੇ।
ਆਕਸੀਜਨ ਦਿੰਦੇ ਆ। ਇਸ ਕਰਕੇ ਆਪਣੇ ਹਰ ਇੱਕ ਜੇ ਕਿਸੇ ਦੇ ਘਰੇ ਜਗ੍ਹਾ ਹੈ ਤਾਂ ਸਮਝ ਲਓ ਯਾਰ ਤੁਹਾਡੇ ਲਈ ਤਾਂ ਇੱਕ ਵਰਦਾਨ ਹੈ ਯਾਰ, ਨਿੰਮ ਲਾਓ ਘਰੇ ਜਗ੍ਹਾ ਹੈਗੀ ਆ ਤਾਂ ਦੇਸੀ ਨਿੰਮ ਲਾਓ। ਇਹਨਾਂ ਨੂੰ ਪਤਾ ਲੱਗ ਗਿਆ ਸਰਕਾਰਾਂ ਨੂੰ, ਸੈਂਟਰ ਨੂੰ ਵੀ ਇਹ ਤਾਂ ਨਿੰਮਾਂ ਲਾਉਣ ਲੱਗ ਗਏ। ਉਹਨਾਂ ਨੇ ਬਰਮਾ ਡੇਕ ਲਿਆ ਤੀ, ਦੂਜੀ ਡੇਕ ਲਿਆ ਤੀ, ਪਾਪੂਲਰ ਲਿਆ ਤਾਂ, ਸਫੈਦਾ ਲਿਆ ਤਾਂ, ਜੜ੍ਹ ਹੀ ਕੱਢਤੀ ਸਾਡੀ।
ਹੂੰ, ਬਿਲਕੁਲ।
ਫਿਰ ਸਾਨੂੰ ਇੰਨਾ ਕੁ ਭੰਬਲ ਭੂਸੇ ਪਾਇਆ ਜਾਂਦਾ ਕਿ ਕਹਿੰਦੇ ਸਫੈਦਾ ਪਾਣੀ ਬਹੁਤ ਪੀਂਦਾ। ਕਿੱਥੋਂ ਪੀਂਦਾ? ਸਫੈਦੇ ਦੀ ਜੜ ਕਿੰਨੀ ਕੁ ਡੂੰਘੀ ਹੁੰਦੀ ਹੈ। ਇਹ ਸਿਰਫ ਚਾਰ ਸੌ ਵੀਹ ਨਾਲ ਲਿਆਂਦਾ ਗਿਆ, ਇਹ ਉੱਨੀ ਸੌ ਚੁਰਾਸੀ ਤੋਂ ਬਾਅਦ ਆਇਆ।
ਹਾਂਜੀ।
ਇਹ ਲਬਨਾਨ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸਫੈਦੇ ਦਾ ਇੰਨਾ ਵਿਰੋਧ ਕਰਿਆ ਸੀ, ਲਬਨਾਨ ਦੇ ਵਿੱਚ ਸਫੈਦਾ ਪਟਾਇਆ ਸੀ ਵਿਰੋਧ ਕਰਕੇ। ਇੰਨਾ ਖਤਰਨਾਕ ਘਾਤਕ ਹੈ ਇਹ, ਜਿਹੜੇ ਪੱਤੇ ਇਹਦੇ ਗਲਦੇ ਆ, ਪਾਣੀ 'ਚ ਡਿੱਗਦੇ ਆ, ਉਹ ਪਾਣੀ ਨੂੰ ਵੀ ਕੈਂਸਰ ਹੁੰਦਾ ਹੈ।
ਠੀਕ ਆ। ਹੂੰ।
ਜਿਹੜੀ ਜ਼ਮੀਨ 'ਚ ਆਉਂਦਾ ਉਹ ਜ਼ਮੀਨ ਨੂੰ ਵੀ ਕੈਂਸਰ ਹੁੰਦਾ, ਜਿਹੜੇ ਬੰਦੇ ਪੀਂਦੇ ਆ ਉਹਨਾਂ ਨੂੰ ਵੀ ਕੈਂਸਰ ਹੁੰਦਾ ਹੈ।
ਹਾਂ, ਬਿਲਕੁਲ ਜੀ।
ਠੀਕ ਹੈ ਨਾ ਯਾਰ? ਆਪਾਂ ਸੋਚਣਾ ਹੈ ਕਿ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਲਈ ਕੁਝ ਛੱਡ ਕੇ ਜਾਈਏ, ਆਪਾਂ ਆਪਣੇ ਬੱਚਿਆਂ ਨੂੰ ਕੋਈ ਵਧੀਆ ਭਵਿੱਖ ਦੇਈਏ ਜਿਹੜੇ ਉਹ ਸੁਖੀ ਰਹਿਣ।
ਹੂੰ। ਹੂੰ।
ਹੁਣ ਕਈ ਪਾਣੀ ਤੋਂ ਡਰਾ ਰਹੇ ਆ, ਜਿਵੇਂ ਇੱਕ ਸਾਡੇ ਸੱਜਣ ਕਹਿੰਦੇ ਆ ਵੀ ਜਿਹੜਾ ਬੀਕਾਨੇਰ ਦੇ ਉਰਲੇ ਪਾਸੇ ਪਿੰਡ ਹੈ ਜਿੱਥੇ ਉਹ ਧਰਤੀ ਧਸੀ ਸੀ, ਉਹ ਕਹਿੰਦੇ ਜੀ ਪਾਣੀ ਇੰਨਾ ਚਕਾ ਲਿਆ ਕਿ ਪੱਤਣ ਖਾਲੀ ਹੋ ਗਿਆ।
ਹਾਂਜੀ। ਹਾਂਜੀ। ਹਾਂ।
ਮੈਂ ਕਿਹਾ ਯਾਰ ਉੱਥੇ ਤਾਂ ਕੋਈ ਖੇਤੀ ਹੈ ਨਹੀਂ, ਉੱਥੇ ਤਾਂ ਬੋਰ ਹੀ ਹੈ ਨਹੀਂ, ਪਾਣੀ ਕਾਹਦੇ ਨਾਲ ਚਕਾ ਲਿਆ ਉੱਥੇ?
ਖੇਤੀ ਹੈ ਨਹੀਂ ਜੀ, ਬੋਰ ਤਾਂ ਕੋਈ ਲੱਗਾ ਨਹੀਂ। ਹਾਂ ਹਾਂ, ਆਪਦੇ ਵੱਲੋਂ ਹੀ ਐਸਟੀਮੇਟ ਦੇ ਹਿਸਾਬ ਨਾਲ।
ਬੀਕਾਨੇਰ ਕੋਲੇ ਕਿਹੜੀ ਖੇਤੀ ਹੈ ਯਾਰ?
ਹਾਂ।
ਠੀਕ ਹੈ, ਉਹ ਕੋਈ ਹੋਰ ਕੁਦਰਤ ਦੀ ਕਰੋਪੀ ਹੈ, ਕੋਈ ਹੋਰ ਸੰਦੇਸ਼ ਹੈ ਮਹਾਰਾਜ ਦਾ।
ਹਾਂ। ਹੂੰ।
ਠੀਕ ਹੈ, ਕਿਉਂਕਿ ਮੈਂ ਰਾਜਸਥਾਨ ਦਾ ਕੱਲਾ ਕੱਲਾ ਪਿੰਡ ਜਾਣਦਾ, ਕੱਲਾ ਕੱਲਾ ਸ਼ਹਿਰ ਜਾਣਦਾ, ਮੈਨੂੰ ਪਤਾ ਵੀ ਕਿੱਥੇ ਖੇਤੀ ਹੁੰਦੀ ਕਿੱਥੇ ਨਹੀਂ।
ਹੂੰ। ਹੂੰ।
ਠੀਕ ਆ, ਉਦੋਂ ਗਾਂਹ ਨਿਕਲ ਜਾਓ ਜੋਧਪੁਰ ਏਰੀਏ 'ਚ, ਮਥਾਣੀਆਂ ਸਾਰਾ ਏਰੀਆ ਪਿਆਜ਼ ਦਾ, ਸੀਕਰ ਨਿਕਲ ਜਾਓ ਪਿਆਜ਼ ਦਾ, ਝੁੰਝਣੂ ਨਿਕਲ ਜਾਓ ਪਿਆਜ਼ ਦਾ।
ਹੂੰ। ਹੂੰ। ਪਿਆਜ਼ ਦਾ, ਹਾਂ।
ਠੀਕ ਹੈ, ਇਹ ਜਿਹੜਾ ਭਾਫ ਜੋਧਪੁਰ ਦੇ ਵਿੱਚ ਇਧਰਲਾ ਏਰੀਆ ਜੀਰੇ ਦਾ, ਜੀਰਾ ਜਿੰਨਾ ਮਰਜ਼ੀ ਲੈ ਲਓ, ਚਣਾ ਜਿੰਨਾ ਮਰਜ਼ੀ ਲੈ ਲਓ, ਮੂੰਗਫਲੀ ਜਿੰਨੀ ਮਰਜ਼ੀ ਲੈ ਲਓ, ਰੈਂਡ ਸਭ ਤੋਂ ਵੱਧ ਹੁੰਦਾ ਹੈ।
ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਮੈਂ ਇੱਕ ਵਾਰੀ ਕਿਹਾ ਵੀ ਸੀਗਾ, ਕਿਸੇ ਸੱਜਣ ਨੇ ਮੰਗ ਨਹੀਂ ਕੀਤੀ,
ਅੱਛਾ ਜੀ। ਅੱਛਾ ਜੀ।
ਕਿ ਤੁਸੀਂ ਵੱਟਾਂ ਤੇ ਹੀ ਲਾ ਕੇ ਵੇਖ ਲਓ, ਆਪਣੇ ਤਾਂ ਬਹੁਤ ਜ਼ਿਆਦਾ ਹੋਊਗਾ।
ਹਾਂ। ਹੈਂ।
ਤੇ ਉਹ ਭਾਰਾ ਕਿੰਨਾ ਹੁੰਦਾ, ਚਾਰ ਤੋਂ ਛੇ ਹਜ਼ਾਰ ਰੁਪਏ ਕੁਆਂਟਲ ਵਿਕਦਾ ਉੱਥੇ।
ਅੱਛਾ ਜੀ, ਮਹਿੰਗਾ ਪੂਰਾ।
ਹਾਂ ਯਾਰ, ਉਹ ਖੇਤੀ ਸਾਰੀ ਮਹਿੰਗੀ ਉਹਨਾਂ ਕੋਲੇ ਆ।
ਹੈਂ।
ਹਾਂ, ਰੈਂਡ ਤਾਂ ਆਪਣੇ ਹੋ ਜਾਂਦਾ ਕੋਠਿਆਂ ਜਿਹੜਾ ਜਿਹੜਾ ਉਹਨਾਂ ਨੇ ਰੈਂਡ ਤੋੜੀ ਜਾਣਾ, ਗਾਂਹ ਲੱਗੀ ਜਾਣਾ, ਤੋੜੀ ਜਾਣਾ, ਢੇਰ ਲਾਈ ਜਾਣੇ, ਮੁੜ ਕੇ ਮਸ਼ੀਨ ਨਾਲ ਕੱਢ ਦਿੰਦੇ ਆ।
ਠੀਕ। ਹੈਂ ਜੀ। ਹਾਂ।
ਮੈਂ ਕਿਹਾ ਇੱਥੇ ਨਾ ਵਿਕੂਗਾ ਆਪਣੇ ਤਾਂ ਅੱਧੇ ਕਿੱਲੋ ਚੋਂ ਟਰੱਕ ਭਰ ਜੂ, ਲੈ ਜਾਓ ਰਾਜਸਥਾਨ ਮੰਡੀ 'ਚ ਚਾਰ ਹਜ਼ਾਰ ਰੁਪਏ ਕੁਆਂਟਲ ਵੀ ਲਾ ਲਓ ਹਿਸਾਬ, ਅਸੀਂ ਤਾਂ ਝੋਨਾ ਵੀ ਬੀਜਦੇ ਆ, ਚਾਲੀ ਹਜ਼ਾਰ ਲੀਟਰ ਇੱਕ ਕਿੱਲੋ ਤੇ ਪਾਣੀ ਦਾ ਖਰਚਾ ਹੈ।
ਹਾਂ। ਸਹੀ ਗੱਲ ਆ ਜੀ। ਹਾਂ। ਸਹੀ ਗੱਲ ਆ ਜੀ।
ਤੇ ਵੇਚਦੇ ਕੀ ਰੇਟ ਅਸੀਂ? ਵੀਹ ਰੁਪਏ।
ਵੀਹ ਰੁਪਈਏ ਕਿੱਲੋ।
ਕਣਕ ਕੀ ਰੇਟ ਵੇਚਦੇ ਆ? ਵੀਹ ਰੁਪਏ।
ਹਾਂ।
ਉਹ ਕੀ ਰੇਟ ਵੇਚਦੇ ਆ? ਚਾਲੀ ਰੁਪਏ।
ਹਾਂ।
ਚਾਰ ਹਜ਼ਾਰ ਨੂੰ ਕੁਆਂਟਲ, ਤੇ ਉਹ ਤੇ ਮਿਹਨਤ ਕੋਈ ਨਹੀਂ, ਬੀਜ ਕੇ ਛੱਡਤਾ, ਤੋੜੀ ਚੱਲੋ, ਬਿਲਕੁਲ ਘੱਟ।
ਕੋਈ ਨਹੀਂ, ਤੇ ਪਾਣੀ ਵੀ ਘੱਟ, ਪਾਣੀ ਵੀ ਘੱਟ ਪੀਣਾ ਉਹਨੇ। ਹਾਂ।
ਜੀਰਾ ਜਮਾ ਪਾਣੀ ਨਹੀਂ ਮੰਗਦਾ।
ਹਾਂ, ਖੁਸ਼ਕ ਫਸਲ ਹੈ।
ਠੀਕ ਹੈ ਯਾਰ, ਉਹਨਾਂ ਦੀਆਂ ਜਿਹੜੀਆਂ ਖੇਤੀਆਂ ਬਹੁਤ ਮਹਿੰਗੀਆਂ। ਇੱਕ ਉੱਥੇ ਹੁੰਦਾ ਹੈ, ਮੰਨ ਲਓ ਕੁੱਤਾ ਫੁੱਲ ਹੈ, ਸੋਨਾ ਮੁਖੀ ਕਹਿੰਦੇ ਉਹਨੂੰ, ਮੈਨੂੰ ਨਹੀਂ ਪਤਾ ਹੁੰਦਾ ਸੀਗਾ।
ਹੂੰ। ਹਾਂ। ਅੱਛਾ ਜੀ।
ਉਹ ਬੜ ਬੜ ਢੇਰ ਲਾਈ ਜਾਣਾ, ਉਹ ਹੀ ਹਰਾ ਹੋ ਜਾਂਦਾ, ਇੱਕ ਵਾਰੀ ਬੀਜਿਆ ਮੁੜ ਕੇ ਕਈ ਸਾਲ ਹੋਈ ਜਾਂਦਾ ਖੇਤਾਂ 'ਚ, ਤੇ ਖੱਟੇ ਫੁੱਲ ਆ ਉਹਦੇ।
ਅੱਛਾ ਜੀ। ਅੱਛਾ, ਲਾਉਣਾ ਹੀ ਨਹੀਂ ਪਿਆ। ਅੱਛਾ ਜੀ।
ਉਹਨੂੰ ਮੈਂ ਕਿਹਾ ਯਾਰ ਇਹ ਕੀ ਕਰੀ ਜਾਂਦਾ ਤੂੰ?
ਹਾਂ।
ਕਹਿੰਦਾ ਜੀ ਇਹ ਸਣੇ ਡੱਕੇ ਸਣੇ ਪੱਤੇ ਚਾਰ ਹਜ਼ਾਰ ਰੁਪਏ ਕੁਆਂਟਲ ਜਾਣਾ, ਸਣੇ ਜੜਾਂ।
ਅੱਛਾ। ਹੈਂ।
ਮੈਂ ਕਿਹਾ ਵੀ ਇਹ ਕਾਹਦੇ ਕੰਮ ਆਉਂਦਾ? ਕਹਿੰਦਾ ਕੈਮ ਚੂਰਨ ਜਿਹੜਾ ਤੁਸੀਂ ਖਾਂਦੇ ਆ ਉਹਦੇ 'ਚ ਪੈਂਦਾ, ਇਹ ਬਹੁਤ ਦਵਾਈਆਂ 'ਚ ਪੈਂਦਾ।
ਹੈਂ। ਹੂੰ। ਹੂੰ।
ਦੇਖੋ ਜਾਣੀ ਜੇ ਕਿਤੇ ਉਹ ਆਪਣੇ ਇਹੋ ਜਿਹੀਆਂ ਚੀਜ਼ਾਂ ਬੀਜੀਆਂ ਜਾਣ ਤਾਂ ਬਹੁਤ ਹੋ ਜਾਣਗੀਆਂ, ਉਹਨੂੰ ਤਾਂ ਪਾਣੀ ਦਾ ਵੀ ਕੋਈ ਲੈਣਾ ਦੇਣਾ ਨਹੀਂਗਾ, ਜ਼ਿਆਦੇ ਖੜ ਜੇ ਘੱਟ ਖੜ ਜੇ।
ਹੂੰ। ਹੂੰ। ਸਹੀ ਗੱਲ ਆ ਜੀ।
ਪਰ ਨਹੀਂ, ਸਾਨੂੰ ਖੇਤੀ ਤੋਂ ਦੂਰ ਰੱਖਿਆ ਗਿਆ,
ਹਾਂ, ਸਾਨੂੰ ਉਹ ਫਸਲਾਂ ਦਿੱਤੀਆਂ ਜਿਹੜੀਆਂ ਸਭ ਤੋਂ ਵੱਧ ਪਾਣੀ ਪੀਂਦੀਆਂ ਤੇ ਬਰਬਾਦ ਹਾਂ, ਤੇ ਸਾਨੂੰ ਰੇਹਾਂ ਸਪਰੇਆਂ ਸਾਨੂੰ ਦਿੱਤੀਆਂ ਸਭ ਤੋਂ ਵੱਧ ਨਾ।
ਨਾਸ ਕਰਨ। ਬਾਕੀ ਜਿਹੜੇ ਭਰਾ ਡਰਾਉਂਦੇ ਆ, ਜਿਵੇਂ ਕਹਿੰਦੇ ਵੀ ਉਹ ਪੱਤਣ ਉਤਲਾ ਆਪਾਂ ਚੱਕ ਲਿਆ, ਉਹ ਖਾਲੀ ਹੋ ਗਿਆ, ਧਰਤੀ ਥੱਲੇ ਡਿੱਗ ਪਈ।
ਖਾਲੀ ਹੋ ਗਿਆ,
ਮੈਂ ਕਿਹਾ ਆਪਾਂ ਤਾਂ ਫਿਰ ਤੀਜੇ ਚੌਥੇ ਪੱਤਣ ਤੇ ਜਾ ਵੜੇ ਆ, ਇਸ ਹਿਸਾਬ ਨਾਲ ਤਾਂ ਆਪਾਂ ਤਾਂ ਬਹੁਤ ਡੂੰਘੇ ਬੈਠੇ ਹੋਣਾ ਸੀ।
ਡੂੰਘੇ, ਹਾਂ।
ਇਹ ਨਹੀਂ ਕਿ ਪਾਣੀ ਥੱਲੇ ਆਏ ਆ ਵੀ ਕੋਈ ਪਾਣੀ ਤੇ ਧਰਤੀ ਖੜੀ ਆ ਵੀ ਥੱਲੇ ਤਲਾਅ ਹੈ, ਉਹਦਾ ਰੇਤਾ ਹੈ ਯਾਰ, ਇੱਕ ਸੋਮਾ ਹੈ ਕੁਦਰਤ ਦਾ, ਪਤਾ ਨਹੀਂ ਕਿਵੇਂ ਕਰਿਸ਼ਮਾ ਹੁੰਦਾ ਉਹਦਾ ਦਾਤੇ ਦਾ।
ਹਾਂ।
ਉਹ ਰੇਤੇ ਜਿਹਦੀ ਸਿਮ ਸਿਮ ਪਾਣੀ ਇਕੱਠਾ ਹੋਈ ਜਾਂਦਾ ਹੈ।
ਹਾਂ, ਬੂੰਦ ਬੂੰਦ।
ਹਾਂ ਠੀਕ ਹੈ, ਚਿੰਤਾ ਦਾ ਵਿਸ਼ਾ ਹੈ ਬਹੁਤ ਵੱਡਾ।
ਹੂੰ ਬਿਲਕੁਲ ਜੀ, ਬਹੁਤ ਬਹੁਤ ਸਹੀ ਗੱਲ ਹੈ ਜੀ।
ਮੈਂ ਕਹਿੰਦਾ ਵੀ ਜਿੰਨੀਆਂ ਨਹਿਰਾਂ ਸੂਏ ਪੰਜਾਬ ਦੇ ਵਿੱਚ ਆ, ਉਹ ਸਾਰੇ ਚੱਲਣੇ ਚਾਹੀਦੇ ਆ।
ਹਾਂ।
ਹਰ ਖੇਤ ਨੂੰ ਪਾਣੀ ਨਹਿਰ ਦਾ ਲੱਗਣਾ ਚਾਹੀਦਾ, ਫੇਰ ਅਸੀਂ ਬਚਾਂਗੇ।
ਹਾਂ, ਸਹੀ ਗੱਲ ਹੈ ਜੀ।
ਔਰ ਪਾਣੀ ਵੀ ਰੇਹ ਵਰਗਾ ਹੁੰਦਾ ਉਹ, ਫੇਰ ਅਸੀਂ ਬਚ ਜਾਂਗੇ।
ਹੂੰ। ਹੂੰ।
ਠੀਕ ਹੈ, ਤੇ ਨਹੀਂ ਤਾਂ ਫਿਰ ਅਗੇ ਤੂੰ ਕਾਹਦਾ ਪਟਵਾਰੀ ਨੀ ਮੁੰਡਾ ਮੇਰਾ ਰੋਵੇ ਅੰਬ ਨੂੰ।
ਹਾਂ।
ਹੈਂ, ਬੁੜੀਆਂ ਕਹਿੰਦੀਆਂ ਨੇ ਵੀ ਤੂੰ ਕਾਹਦਾ ਪਟਵਾਰੀ ਵੀ ਮੁੰਡਾ ਮੇਰਾ ਰੋਵੇ ਅੰਬ ਨੂੰ।
ਹਾਂ ਹਾਂ। ਹਾਂ।
ਅਗੇ ਕਿਉਂ?
ਹੂੰ।
ਆਹੋ, ਅਗੇ ਪਟਵਾਰੀ ਲੱਗਿਆ ਅੰਬ ਉਂਬ ਲਿਆਇਆ ਕਰ, ਜਵਾਕ ਤਾਂ ਮੇਰੇ ਅੰਬਾਂ ਨੂੰ ਰੋਂਦੇ ਆ।
ਹਾਂ। ਅੰਬਾਂ ਨੂੰ ਰੋਂਦੇ ਆ।
ਤੇ ਆਈ ਭਰਾਵਾ, ਤੇ ਸਾਡੇ ਸੀ ਇੱਕ, ਉਹ ਕਹਿੰਦਾ ਵੀ ਅੰਬ ਦਾ ਅਚਾਰ ਪਾਉਣਾ ਹੈ।
ਅੱਛਾ ਜੀ।
ਉਹਨੂੰ ਕਿਸੇ ਨੇ ਕਹਿਤਾ ਕਿ ਫਲਾਨਿਆਂ ਦੇ ਬੂਟਾ ਬਹੁਤ ਵੱਡਾ।
ਅੱਛਾ ਜੀ।
ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਆਪਾਂ ਉੱਥੋਂ ਲਿਆਉਣੇ ਜਾ ਕੇ।
ਹਾਂ। ਹਾਂ।
ਉਹ ਉਹਨਾਂ ਦੇ ਉੱਡ ਗਿਆ।
ਹਾਂ।
ਉਹ ਕਹਿੰਦੇ ਯਾਰ ਵੀ ਅੰਬ ਤਾਂ ਆਪਣੇ ਹੈਗੇ ਆ, ਪਰ ਜਦੋਂ ਨਾ ਹਨੇਰੀ ਆਉਂਦੀ ਹੈ ਉਦੋਂ ਝੜਦੇ ਆ, ਊਂ ਪਕਾਈ ਦੇ ਆਪਾਂ, ਜਿੱਦੇ ਹਨੇਰੀ ਆਈ ਆ ਜੀ।
ਹਾਂ। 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 ਹਾਂ।
ਉਹ ਜਦੋਂ ਮਾੜੇ ਜਿਹੇ ਬੱਦਲ ਹੋਏ, ਉਹਨੇ ਗੱਟਾ ਲੈ ਲਿਆ ਕੱਛ 'ਚ, ਬਾਹਰ 'ਚ ਬਹਿ ਗਿਆ ਉਹਨਾਂ।
ਹਾਂ।
ਉਹ ਕਹਿੰਦਾ ਕਿਵੇਂ ਬੇਟਾ ਸੱਜਣਾ? ਕਹਿੰਦਾ ਹਨੇਰੀ ਆਊ, ਅੰਬ ਲੈਣਾ ਹੈ।
ਹਾਂ। ਹਾਂ।
ਹਨੇਰੀ ਆਈ ਨਹੀਂ, ਮੁੜਿਆ।
ਹਾਂ। ਹਾਂ।
ਦੂਜੇ ਦਿਨ ਫੇਰ ਬੱਦਲ ਜਿਹੇ ਹੋ ਗਏ, ਫੇਰ ਚਲਿਆ ਗਿਆ।
ਹਾਂ।
ਉਹ ਕਹਿੰਦਾ ਹਾਂ ਸੱਜਣਾ।
ਹਾਂ।
ਕਹਿੰਦਾ ਅੱਜ ਪੱਕਾ ਆਊ ਹਨੇਰੀ,
ਹਾਂ, ਅੰਬ ਲੈਣ ਆਇਆ।
ਬਹੁਤ ਹਨੇਰੀ ਆਊ ਅੱਜ, ਸਾਰੇ ਝਾੜ ਦੂ।
ਹਾਂ।
ਉਹ ਕਹਿੰਦਾ ਹੱਥ ਬੰਨੇ, ਕਹਿੰਦਾ ਇਹਨੂੰ ਊਂ ਦੇ ਦਿਓ ਪੰਜ ਕਿੱਲੋ ਲਾ ਕੇ।
ਤੋੜ ਕੇ। ਹਾਂ।
ਕਹਿੰਦਾ ਸੌਖੀ ਪੁੱਠੀ ਸੁੱਖੀ ਜਾਂਦਾ ਸਾਲਾ ਵੀ ਹਨੇਰੀ ਆਊ ਹੈਂ।
ਹਾਂ। ਹਾਂ।
ਉਹਨਾਂ ਨੇ ਤੋੜਤੇ ਉਹਨੂੰ ਚਾਰ ਪੰਜ ਕਿੱਲੋ।
ਕਹਿੰਦਾ ਸਾਰੇ ਚੜਾ ਦੂ ਇਹ ਤਾਂ।
ਉਹ ਕਹਿੰਦਾ ਸਾਰੇ ਚੜਾ ਦੂਗੇ। ਉਹ ਕਹਿੰਦਾ ਇਹ ਪਕਾਉਣੇ ਆ।
ਹਾਂ। ਹਾਂ।
ਤੇ ਉਹੀ ਗੱਲ, ਤੇ ਇੱਕ ਦਿਨ ਢੇਰੀ ਆ ਗਈ ਤੇ ਫੇਰ ਆ ਗਿਆ ਉਹਨਾਂ ਦੇ ਬਾਹਰ ਚ, ਅੱਜ ਤਾਂ ਝੜ ਗਏ ਹੋਣਗੇ।
ਅੱਛਾ ਜੀ। ਹਾਂ।
ਉਹ ਕਹਿੰਦਾ ਜੀ ਹੁਣ ਇੱਕ ਵੀ ਅੰਬ ਡਿੱਗਿਆ ਪੁੱਤ ਤੈਨੂੰ ਕੁੱਟਾਂਗੇ।
ਹਾਂ।
ਸਾਲਿਆ ਕਹਿੰਦੇ ਹਜੇ ਵੀ ਨਹੀਂ ਸੁੱਖ ਪੁੱਠੀ ਸੁੱਖਦਾ ਤੂੰ।
ਹਾਂ।
ਉਹੀ ਗੱਲ, ਜਦੋਂ ਬੱਦਲ ਚੜੇ ਘਰੇ ਲੱਤਾਂ ਕੰਬਣ, ਘਰਦੇ ਕਹਿੰਦੇ ਡਰਦਾ ਕਿਉਂ? ਕਹਿੰਦਾ ਉਹ ਕੁੱਟਣਗੇ ਜੇ ਉਹਨਾਂ ਦਾ ਅੰਬ ਡਿੱਗਿਆ।
ਹੂੰ।
ਉਹ ਕਹਿੰਦੇ ਤੂੰ ਘਰੇ ਬੈਠਾ, ਅੰਬ ਉਹਨਾਂ ਦੇ ਘਰੇ ਆ। ਕਹਿੰਦੇ ਇਹ ਮੈਨੂੰ ਨਹੀਂ ਸਮਝ ਆਉਂਦੀ, ਪਰ ਉਹਨਾਂ ਨੇ ਮੈਨੂੰ ਕਹਿ ਕੇ ਭੇਜਿਆ ਵੀ ਇਹ ਜੇ ਹਨੇਰੀ ਨਾਲ ਸਾਡਾ ਅੰਬ ਝੜਿਆ ਤੂੰ ਹੈ ਨਹੀਂ।
ਹਾਂ। ਹਾਂ। ਹਾਂ।
ਕਹਿੰਦਾ ਤੁਸੀਂ ਸੁੱਖ ਸੁੱਖੋ ਵੀ ਕੱਲਾ ਮੀਂਹ ਨੇਰੀ ਨਾ ਆਵੇ।
ਹਾਂ।
ਮੈਂ ਕਿਹਾ ਤੂੰ ਵੀ ਡੇਲੀ ਇਕੱਠਾ ਲੈ ਕੇ ਜਾ ਵੜਦਾ ਸੀ ਕੰਜਰ ਦਿਆ, ਤੈਨੂੰ ਨਹੀਂ ਪਤਾ।
ਉਹੀ ਗੱਲ ਆ ਵੀ ਉਹ ਰਿਸ਼ਤੇ ਕਰਾਉਣ ਲੱਗ ਗਿਆ।
ਅੱਛਾ ਜੀ।
ਰਿਸ਼ਤੇ ਕਰਾਉਣ ਲੱਗ ਗਿਆ ਤੇ ਕਿਸੇ ਦੇ ਘਰੇ ਚਲੇ ਗਏ।
ਹਾਂ।
ਉਹ ਕਹਿੰਦੇ ਜੀ ਕਿਵੇਂ ਆ ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਆ? ਉਹਨਾਂ ਨੇ ਗੰਦਲ ਚਵਲਾ ਜਿਹਾ ਪਾਤਾ।
ਹਾਂ।
ਮਤਲਬ ਉਹ ਕਹਿੰਦੇ ਵੀ ਸਾਡੇ ਕੋਲੇ ਜ਼ਮੀਨ ਵੀ ਹੈਗੀ ਆ ਸੋਲਾਂ ਕਿੱਲੇ, ਚਾਰ ਕਿੱਲੇ ਆਉਂਦੇ ਮੁੰਡੇ ਨੂੰ, ਸੋਲਾਂ ਕਿੱਲੇ ਆ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਮੁੰਡਾ, ਕਹਿੰਦਾ ਮੁੰਡਾ ਕੱਲਾ ਕੱਲਾ, ਤਿੰਨ ਮੋਦੀ ਆ।
ਹੂੰ, ਅੱਛਾ।
ਉਹ ਚੱਕਰਾਂ 'ਚ ਪੈ ਗਿਆ ਭੈਣ।
ਤਿੰਨ ਮੋਦੀ ਹੈਂ?
ਉਹ ਕਹਿੰਦਾ ਤਿੰਨ ਮੋਦੀ ਆ, ਸਾਲੇ ਮੋਦੀ ਕੌਣ ਹੋਏ?
ਉਹ ਕੀ ਹੋਇਆ ਮੋਦੀ?
ਹੂੰ।
ਮੁੰਡਾ ਉਹ ਗਾਂਹ ਬਜ਼ੁਰਗ ਕੋਲੇ ਜਾਂਦਾ, ਉਹ ਕਹਿੰਦਾ ਕਿਵੇਂ ਟੈਨਸ਼ਨ ਕਾਹਦੀ ਲਈ ਫਿਰਦਾ? ਉਹ ਕਹਿੰਦਾ ਮੈਂ ਰਿਸ਼ਤਾ ਕਰਾਉਣ ਲੱਗਿਆ।
ਹੂੰ। ਹੂੰ।
ਕਹਿੰਦਾ ਯਾਰ, ਉਹ ਕਹਿੰਦਾ ਵੀ ਜ਼ਮੀਨ ਸੋਲਾਂ ਕਿੱਲੇ ਐ, ਮੁੰਡੇ ਨੂੰ ਚਾਰ ਆਉਂਦੀ ਐ, ਤਿੰਨ ਸਾਡੇ ਘਰੇ ਮੋਦੀ ਐ।
ਹੂੰ। ਹੂੰ। ਹਾਂ।
ਕਹਿੰਦਾ ਸਾਲਾ ਮੈਨੂੰ ਸਮਝ ਨਹੀਂ ਆਉਂਦੀ ਮੋਦੀ। ਕਹਿੰਦਾ ਮੋਦੀ ਦਾ ਮਤਲਬ ਹੁੰਦਾ ਛੜਾ।
ਛੜਾ, ਅੱਛਾ। ਆ ਆ
ਮੋਦੀ ਕਿਹੜਾ ਵਿਆਹ ਹੈ? ਇਸ ਕਰਕੇ ਹੁਣ ਸੜੇ ਨੂੰ ਮੋਦੀ ਕਿਹਾ ਜਾਂਦਾ, ਕੋਈ ਛੋਟੀ ਮੋਟੀ ਗੱਲ ਨਹੀਂ ਰਹੀ।
ਆ ਵੀ ਪ੍ਰਧਾਨ ਮੰਤਰੀ ਛੜਾ ਏ।
ਹਾਂ, ਸੜਿਆਂ ਦਾ ਕਰੈਕਟਰ ਉੱਚਾ ਹੋ ਗਿਆ ਬਾਈ।
ਆ
ਜਿਵੇਂ ਭਾਂਡਾ ਹੁਣ ਆਪਦੇ ਆਪ ਨੂੰ ਕਹਿੰਦੇ ਆ, ਕਹਿੰਦਾ ਇਹ ਤਾਂ ਮੁੱਖ ਮੰਤਰੀ ਲੱਗਦੇ ਆ ਸਿੱਧਾ ਜਦੋਂ ਲੱਗਦੇ ਆ। ਉਹਦੇ ਕਹਿਣ ਉਹ ਸੜੇ ਸਿੱਧਾ ਹੀ ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ।
ਉਹ ਕਹਿੰਦਾ ਬਾਈ ਜੀ ਜ਼ਮੀਨ ਦੇ ਕਿੱਲੇ ਚਾਰ ਹੀ ਆਉਂਦੇ, ਜਿਹੜੇ ਮੋਦੀ ਆ ਉਹਨਾਂ ਦਾ ਭਰੋਸਾ ਨਾ ਕਰੀ, ਉਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਮੁਲਕ ਨਾਲ ਸੰਧੀ ਕਰ ਲੈਣ,
ਆ, ਸੰਧੀ ਕਰ ਲੈਣਾ।
ਉਹਨਾਂ ਦੀ ਕਦੋਂ ਕਿਹਦੇ ਨਾਲ ਗੱਲ ਬਣ ਜੇ, ਪੈੜੀ ਉਧਰ ਜਾਊ, ਠੀਕ ਹੈ, ਜੁੱਤੀਆਂ ਤੂੰ ਖਾਵੇਂਗਾ।
ਆ, ਸਹੀ ਗੱਲ ਆ।
ਉਹ ਕਹਿੰਦਾ ਤੇਰੀ ਗੱਲ ਸਿਆਣੀ ਹੈ ਯਾਰ, ਵਜਨ ਇਹਦੇ ਚ।
ਹਾਂ। ਹਾਂ।
ਉਹ ਕਹਿੰਦਾ ਮੈਂ ਬਿਨਾਂ ਵਜਨ ਤੋਂ ਗੱਲ ਕਰਦਾ ਹੀ ਨਹੀਂ, ਪਰ ਤੂੰ ਬਚੀ, ਕਿਉਂਕਿ ਤੈਨੂੰ ਪਤਾ ਵਿਚੋਲੇ ਦੇ ਸਤਰੌਲ ਬਹੁਤ ਫਿਰਦੀ ਹੁੰਦੀ ਹੈ।
ਹਾਂ। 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 ਹਾਂ।
ਤੇ ਆਪਣੇ ਤਾਂ ਕੁਛ ਵੀ ਨਹੀਂ, ਆਪਾਂ ਜਿਹੜਾ ਰਿਸ਼ਤਾ ਕਰਾਉਂਦੇ ਆ, ਜਿਹੜਾ ਬਾਜੀਗਰ ਸਿਗਲੀਗਰ ਨਹੀਂ ਹੁੰਦੇ, ਇਹਨਾਂ ਦੇ ਜਿਹੜਾ ਰਿਸ਼ਤਾ ਕਰਾਉਂਦਾ ਬਾਬਾ, ਇਹਨਾਂ ਦਾ ਰਿਵਾਜ ਉਲਟਾ ਓਏ।
ਹਾਂ। ਅੱਛਾ ਜੀ।
ਮੈਂ ਅੱਗੇ ਵੀ ਦੱਸਿਆ ਸੀ ਬਾਬਾ, ਸਾਡੇ ਜੰਗ ਆ ਝਾਲਰ ਵਾਲਾ ਰਾਮਪੁਰੇ ਬਹੁਤ ਮਸ਼ਹੂਰ ਹੈ, ਉਹਨਾਂ ਦੇ ਗੁੜੀਆ ਦਾ ਵਿਆਹ ਸੀ।
ਅੱਛਾ ਜੀ। ਅੱਛਾ ਜੀ।
ਭਰਾਵਾ ਬਰਾਤ ਤੁਰਨ ਲੱਗੀ, ਬੱਸ ਲੈ ਕੇ ਮੈਂ ਗਿਆ ਬਾਈ।
ਅੱਛਾ ਜੀ।
ਬਰਾਤ ਜਦੋਂ ਤੁਰਨ ਲੱਗੀ, ਪਤਾ ਨਹੀਂ ਕੀ ਹੋ ਗਿਆ, ਜਮਾ ਕੁੜੀ ਕਾਰ 'ਚ ਬੈਠਣ ਲੱਗੀ, ਕੰਜਰ ਦੇ ਲੈ ਕੇ ਖਿੱਚ ਕੇ ਯਾਰ।
ਹੈਂ।
ਤੋ ਤਰੇ ਦੀ ਤਰੇ ਦੀ ਚੁੰਨੀ ਕਿਤੇ ਉਹਦੀ ਇੰਨੀ ਵੱਡੀ ਯਾਰ, ਉਹ ਚੀਕ ਚੰਘਿਆੜਾ।
ਹਾਂ। ਅੱਛਾ ਜੀ। ਕੁੜੀ ਨੂੰ।
ਹਾਂ ਯਾਰ, ਸੁੱਖ ਦੂਜੇ ਦੇ ਚੱਲ ਪਈਆਂ ਉੱਥੇ।
ਹੈਂ।
ਪ੍ਰਾਹੁਣਾ ਵੀ ਪੱਗ ਕੱਛ ਚ ਲਈ ਫਿਰੇ, ਉਹ ਵੀ ਡੁੰਗਿਆ।
ਕਿਹੜੀ ਗੱਲੋਂ ਜੀ ਉਹ?
ਤੇ ਮੁੜ ਕੇ ਅੱਧੇ ਕੁ ਘੰਟੇ ਬਾਅਦ ਦੁਬਾਰਾ ਸਾਰੇ ਸੱਜ ਧੱਜ ਕੇ ਫੇਰ ਤੁਰੇ ਆਉਣ।
ਹਾਂ।
ਬੁੜੀਆਂ ਫੇਰ ਮਗਰ ਕਰ ਦੇਣਾ, ਮਾਰੋ ਰੇ ਧਾਰੋ ਰੇ। ਮੈਂ ਕਿਹਾ ਯਾਰ ਫੇਰ ਉਹੀ ਗਾਉਣ ਚੱਲ ਪਿਆ ਇਹਨਾਂ ਦਾ।
ਹਾਂ।
ਉਹ ਮੈਨੂੰ ਕਹਿੰਦਾ ਤੂੰ ਪਰਾਂ ਹੋ ਜਾ, ਗੱਡੀ ਨੇੜੇ ਆ ਕੇ ਫੇਰ ਨਾ ਚੱਲ ਪਏ ਭੈਣ ਦੇ ਖਸਮ। ਉਦੋਂ ਨੂੰ ਜੰਗ ਆ ਗਿਆ।
ਹਾਂ।
ਮੈਂ ਕਿਹਾ ਕੀ ਚੱਕਰ ਕੀ ਆ? ਕਹਿੰਦਾ ਇਹ ਸ਼ਗਨ ਹੁੰਦਾ।
ਅੱਛਾ, ਨਹੀਂ ਕੁੜੀ ਨੂੰ ਮਾਰਨ ਦਾ।
ਇਹ ਕਹਿੰਦਾ ਸ਼ਗਨ ਹੈ। ਮੈਂ ਕਿਹਾ ਤਾਕ ਤਾਂ ਵੱਜੂ ਕੁੜੀ ਦੇ। ਉਹ ਕਹਿੰਦਾ ਨਹੀਂ ਭੈਣ, ਜਦੋਂ ਅਸੀਂ ਲੜੀ ਪੈਂਦੇ ਹੁੰਨੇ ਆ ਸ਼ਗਨ ਦਾ ਕਾਹਦਾ।
ਅੱਛਾ। ਅੱਛਾ, ਲੜਨ ਦਾ ਹੀ ਸ਼ਗਨ ਆ ਉਹਨਾਂ ਦੇ।
ਕਹਿੰਦਾ ਸਾਡੀ ਲੜਾਈ ਹੋਈ ਜਾਂਦੀ ਹੈ। ਕਹਿੰਦਾ ਕੁੜੀ ਕੁਛ ਬੋਲਿਆ ਹੀ, ਕਹਿੰਦਾ ਉਹਨਾਂ ਨੇ ਕੁੜੀ ਢਾਲੀ।
ਠੀਕ ਆ। ਹਾਂ।
ਕਹਿੰਦਾ ਉਹਨਾਂ ਨੂੰ ਪਤਾ ਵੀ ਅੱਜ ਦਾ ਦਿਨ ਆ, ਕੁੱਟ ਲੋ, ਮੁੜ ਕੇ ਤਾਂ ਇਹਨੇ ਕੁੱਟਣੀ, ਆਪਣੀ ਦੁਬਾਰੀ ਨਹੀਂ ਆਉਣੀ।
ਹੂੰ।
ਬਾਹਲੇ ਗੰਦੇ ਆ ਬਾਬਾ।
ਅੱਛਾ, ਐ ਉਹਨਾਂ ਦਾ ਹੈਂ।
ਹਾਂ ਲੈ, ਬਹੁਤ ਡਰਾਉਂਦੇ ਆ ਉਹ।
ਹੂੰ।
ਤੇ ਜੇ ਉਹਨਾਂ ਦਾ ਵਿਚੋਲਾ ਮਾੜਾ ਨਿਕਲ ਜੇ, ਫੇਰ ਭੈਣ ਦੇ ਆ ਝੁੱਗੀ 'ਚ ਧਾਰ ਲੈਂਦੇ ਆ।
ਹੂੰ।
ਕੱਲੀ ਗੜੁੰਮ ਗੜੁੰਮ ਦੀ ਆਵਾਜ਼ ਆਉਂਦੀ, ਹੋਰ ਕਾਹੇ ਦੀ ਨਹੀਂ।
ਹੈ।
ਸਾਡਾ ਯਾਰ ਹੁੰਦਾ ਸੀਗਾ, ਵਿਚਾਰਾ ਮਰ ਗਿਆ।
ਅੱਛਾ ਜੀ।
ਉਹ ਕਿਸੇ ਦੇ ਘਰੇ ਵੜ ਗਿਆ।
ਅੱਛਾ ਜੀ।
ਤੇ ਅਸੀਂ ਬੈਠੇ ਬਾਹਰ 'ਚ ਤਿੱਖੜ ਦੁਪਹਿਰਾ ਬਾਬਾ।
ਹੂੰ।
ਕਿਸੇ ਦੇ ਘਰੇ ਵੜ ਗਿਆ ਤੇ ਸਾਨੂੰ ਨਹੀਂ ਪਤਾ ਸੀ ਵੀ ਇਹਨਾਂ ਦੇ ਘਰੇ ਵੜਿਆ ਵਾ।
ਹੂੰ। ਹੂੰ।
ਅਸੀਂ ਐਂ ਦਰਵਾਜ਼ੇ ਨੇ ਬੜੇ ਬਾਜ ਆਵੇ ਵੀ ਕਾਹੇ ਦੇ ਪੈਂਦੀਆਂ, ਕੋਈ ਚੀਕ ਨਹੀਂ, ਕੋਈ ਬੰਦਾ ਨਾ ਬੋਲੇ, ਜਮੇ ਕੰਮ ਚੱਲੇ ਘੱਟ ਤੋਂ ਘੱਟ ਪੰਦਰਾਂ ਮਿੰਟ।
ਹੂੰ। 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 ਅੱਛਾ ਜੀ। ਹੂੰ।
ਮੈਂ ਕਿਹਾ ਯਾਰ ਪਸ਼ੂ ਕੁੱਟਦੇ ਆ। ਉਹ ਕਹਿੰਦਾ ਯਾਰ ਪਸ਼ੂ ਵੀ ਡਾਟ ਪਾਉਂਦਾ, ਸਾਲੇ ਦੁਰਮਟ ਦਰਮਟ ਫੇਰਦੇ ਹੋਣਗੇ ਮਿੱਟੀ ਮੁੱਟੀ ਤੇ।
ਹੂੰ।
ਮੈਂ ਕਿਹਾ ਤਾਂ ਮਿੱਟੀ ਵਾਲਾ ਕੰਮ ਹੀ ਹੈ।
ਹੂੰ।
ਉਦੋਂ ਨੂੰ ਉਹਨਾਂ ਦਾ ਬੁੜਾ ਨਿਕਲਿਆ ਤੇ ਸਰਪੰਚ ਨੂੰ ਲਿਆਇਆ ਨਾਲ, ਸਰਪੰਚ ਵੜ ਗਿਆ ਅੰਦਰ। ਮੈਂ ਕਿਹਾ ਕੋਈ ਗੜਬੜ ਤਾਂ ਹੈ।
ਹਾਂ।
ਫੇਰ ਅੰਦਰੋਂ ਆਵਾਜ਼ਾਂ ਆਉਣ ਲੱਗੀਆਂ,
ਅੱਛਾ ਜੀ।
ਫੇਰ ਗੜੁੰਮ ਗੜੁੰਮ। ਸਰਪੰਚ ਕਰੇ ਨਾ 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 ਨਾ, ਹੁਣ ਨਹੀਂ, ਹੁਣ ਨਹੀਂ। ਮੈਂ ਕਿਹਾ ਲੈ ਵੀ ਬੰਦਾ ਹੈ ਕੋਈ।
ਹਾਂ।
ਉਹ ਵਾਕਈ ਕਮਲੇ ਆ ਬੰਦੇ ਬਾਬਾ।
ਹਾਂ। ਹੈਂ।
ਜਦੋਂ ਉਹਨਾਂ ਨੇ ਕੱਢਿਆ ਤੇ ਅੰਦਰੋਂ ਸਾਡਾ ਆੜੀ ਨਿਕਲਿਆ, ਐ ਆਵੇ ਐ, ਠੀਕ ਹੈ ਸਰਪੰਚ ਸਾਹਿਬ, ਮੁੜ ਕੇ ਨਹੀਂ ਆਉਂਦਾ,
ਅੱਛਾ ਜੀ। ਹਾਂ। ਹਾਂ।
ਧੰਨਵਾਦ ਬਾਈ ਤੇਰਾ, ਘਰੇ ਨਾ ਦੱਸਿਓ।
ਹਾਂ।
ਉਹ ਕਹਿੰਦਾ ਨਹੀਂ ਦੱਸਦੇ।
ਹਾਂ।
ਮੈਂ ਕਿਹਾ ਆ ਜਾ ਆ ਜਾ, ਸਾਨੂੰ ਲੱਗ ਗਿਆ ਪਤਾ।
ਹਾਂ।
ਮੈਂ ਕਿਹਾ ਚੀਕ ਹੀ ਮਾਰ ਦਿੰਦਾ ਸਾਲਿਆ, ਛਡਾਉਣ ਹੀ ਆ ਜਾਂਦੀ।
ਹੂੰ।
ਕਹਿੰਦਾ ਇੱਕ ਕੋਲੇ ਰਫਲ ਸੀ, ਕਹਿੰਦਾ ਇੱਕ ਆਏ ਕਰੀ ਬੇਟਾ, ਜੇ ਚੀਕ ਮਾਰੀ ਗੋਲੀ ਮਾਰੂ।
ਹਾਂ, ਚੀਕ ਵੀ ਨਹੀਂ ਪਈ। ਹਾਂ।
ਕਹਿੰਦਾ ਹਾਰ ਕੇ ਸੀ ਵੱਟ ਕੇ ਹੀ ਖਾਧੀਆਂ।
ਹਾਂ।
ਕਹਿੰਦਾ ਇੰਨੀ ਕੁੱਟ ਪਈ ਬਾਈ, ਕਹਿੰਦਾ ਖੜਕਾ ਤਾਂ ਹੁਣ ਤੁਹਾਨੂੰ ਸੁਣਦਾ ਹੀ ਹੋਊ। ਮੈਂ ਕਿਹਾ ਇਹਦਾ ਕਹਿੰਦੇ ਸਾਲੇ ਦੁਰਮਟ ਨਾਲ ਜ਼ਮੀਨ ਕੁੱਟਦੇ ਆ ਵੀ ਅੰਦਰੋਂ ਬੰਦੇ ਦੀ ਤਾਂ ਚੀਕ ਵੱਜੇ।
ਹਾਂ। ਹਾਂ।
ਕਹਿੰਦਾ ਚੀਕ ਮਾਰ ਨਹੀਂ ਦਿੰਦੇ ਸੀ, ਮਨਾ ਸੀ।
ਹਾਂ। ਹੈਂ। ਹਾਂ।
ਇਹੋ ਜੀ ਕਟਾਈ ਕਰੀ ਕੰਜਰਦਿਆਂ ਨੇ।
ਬਾਹਲੇ ਭੈੜੇ ਜੀ ਫਿਰ ਤਾਂ ਉਹ।
ਹਾਂ ਕੇਰਾ ਲੜ ਪਿਆ ਬਾਬਾ, ਸਾਡੇ ਤਾਂ ਮਾਸੜ ਹੀ ਹੁੰਦਾ ਸੀ ਸਾਡਾ, ਉਹਦੇ ਨਾਲ ਲੜ ਪਿਆ ਤੇ ਸਾਡੇ ਵਾਲਿਆਂ ਨੂੰ ਪਤਾ ਲੱਗ ਗਿਆ, ਭਰਾਵਾ ਅਸੀਂ ਤਾਂ ਨਿੱਕੇ ਸੀ।
ਹਾਂ। ਅੱਛਾ ਜੀ। ਹੂੰ।
ਉਹ ਭੱਜ ਲਿਆ ਘਰੋਂ ਗੰਡਾਸਾ ਲੈ ਕੇ, ਸਾਡੇ ਭਾਂਤਾ ਹੁੰਦਾ ਸੀ, ਡਰਾਈਵਰ ਹੁੰਦਾ ਸੀ, ਉਹ ਭੱਜ ਲਿਆ ਨਾ, ਉਹ ਖੜਦਾ ਜਾਈ ਨਾ ਕਰ।
ਅੱਛਾ ਜੀ। ਹੂੰ।
ਜਦੋਂ ਐਂ ਕਰਿਆ ਨਾ, ਪਿਸਰ ਖੁਰੀ ਹੋ ਗਏ ਤੇ ਗੋਹੇ ਵਾਲੇ ਟੋਏ 'ਚ ਵੜ ਗਿਆ।
ਹਾਂ। ਹਾਂ।
ਰੂੜੀ ਵਾਲਾ ਪੋਲਾ ਹੁੰਦਾ ਸੀ ਸਾਡਾ ਹੀ, ਉਹਦੇ 'ਚ ਇੰਨਾ ਇੰਨਾ ਖੁੱਭ ਗਿਆ ਬਾਬਾ।
ਹਾਂ। ਹਾਂ।
ਉੱਤੋਂ ਗੰਡਾਸਾ ਨਾ ਕਹਿੰਦਾ ਮਾਰੀ ਨਾ ਬਿੱਲੂ ਮਰ ਜੂ, ਮੈਂ ਪੁਰਾਣੀ ਲਿਹਾਜ਼ ਰਹੀ ਆ ਤੁਹਾਡੇ ਨਾਲ, ਆਏ ਨਾ ਪੁੱਤ ਦੇਖ ਮਰ ਜੂ ਪੁੱਤ, ਆਏ ਨਾ ਕਰੀ ਬਿੱਲੂ, ਕਿਹੜਾ ਕੱਢ ਲੈ ਬਿੱਲੂ।
ਹਾਂ। ਹਾਂ। ਹੈਂ। ਹਾਂ।
ਉਹਨੇ ਬਾਹਰ ਕੱਢ ਲਿਆ, ਬਾਹਰ ਕੱਢ ਕੇ ਨਿਕਲ ਕੇ ਕਹਿੰਦਾ ਹਾਂ।
ਹਾਂ। ਹਾਂ, ਹੁਣ
ਉਹ ਕਹਿੰਦਾ ਵੇਖ, ਉਹ ਕਹਿੰਦਾ ਸਾਲਾ ਫੂਕਰਦਾ ਫੇਰ, ਉਹਨੂੰ ਪਤਾ ਵੀ ਰੂੜੀ 'ਚ ਫਸੇ ਵੇ ਆ, ਵੀ ਇੱਥੇ ਦਾ ਗੁੱਟ ਪਊ।
ਹਾਂ। ਹਾਂ। ਹਾਂ।
ਬਾਹਰ ਨਿਕਲ ਕੇ ਫੇਰ ਲਲਕਾਰੇ ਮਾਰੇ, ਫਿਰ ਕੁੱਟ ਕੁੱਟ ਕੇ ਘਰੇ ਛੱਡ ਕੇ ਆਂਦਾ ਉਹਨਾਂ ਨੇ।
ਹਾਂ।
ਹਾਂ, ਕੋਲੇ ਰਫਲ ਮਾਰਨੀ ਕਿਸੇ ਦੇ ਨਹੀਂ, ਦਿਖਾਉਣੀ ਸਭ ਨੂੰ ਆ।
ਹੈਂ। ਹਾਂ, ਦਿਖਾਉਣੀ ਸਭ ਨੂੰ।
ਕੇਰਾ ਉਹਨਾਂ ਦੇ ਸੱਪ ਡਿੱਗ ਪਿਆ ਬੋਰ 'ਚ, ਅਸੀਂ ਪੱਠੇ ਵੱਢੀ ਜਾਈਏ ਤੇ ਬਾਹੋ ਦਾ ਭੱਜੇ ਆਉਣ ਘਰ ਨੂੰ।
ਹਾਂ।
ਮੈਂ ਕਿਹਾ ਯਾਰ ਕੋਈ ਲੜਾਈ ਹੋ ਗਈ ਇਹਨਾਂ ਦੀ।
ਅੱਛਾ ਜੀ। ਹੂੰ।
ਉਧਰੋਂ ਪਿਓ ਮਾਂ ਸਾਰੇ, ਤੇ ਇੱਕ ਉਹਨਾਂ ਦੀ ਕੁੜੀ ਹੁੰਦੀ ਸੀ, ਅਸੀਂ ਭੂਤ ਨਹੀਂ ਕਹਿੰਦੇ ਹੁੰਦੇ ਸੀ, ਉਹ ਕੋਲੇ ਰਫਲ, ਭੱਜੇ ਜਾਣ।
ਹੂੰ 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 ਹੂੰ
ਮੈਂ ਕਿਹਾ ਵੀ ਖੇਤ ਲੜਾਈ ਹੋ ਗਈ, ਭੈਣ ਨੇ ਬੰਦਾ ਮਾਰਨਗੇ, ਭੱਜ ਲੋ ਮਗਰੇ।
ਹੂੰ ਹੂੰ
ਅਸੀਂ ਸੱਟ ਕੇ ਦਾਤੀਆਂ ਮਗਰੇ ਹੀ ਉਹਦੇ।
ਹੂੰ।
ਜਦੋਂ ਵੇਖਿਆ ਤੇ ਬੋਰ 'ਚ ਸੱਪ, ਆਲੇ ਦਾਲੇ ਗੇੜੇ ਕੱਢੀ ਜਾਣ, ਤੇ ਮੁੰਡੇ ਨੂੰ ਤਾਰਤਾ, ਵੜ ਪੁੱਤ ਓਏ, ਸ਼ੇਰ ਦਾ ਪੁੱਤ ਆ, ਵੜ।
ਅੱਛਾ ਜੀ। ਹੂੰ ਹੂੰ।
ਉਹ ਜਦੋਂ ਸ਼ੇਰ ਦਾ ਪੁੱਤ ਵੜੇ, ਜਦੋਂ ਵਿਚਾਲੇ ਜਾਵੇ, ਸੱਪ ਪੁਕਾਰਾ ਮਾਰੇ,
ਆ
ਸ਼ੇਰ ਦਾ ਬੱਚਾ ਤਾਂ ਉਹ ਫੇਰ ਜਾਵੇ, ਉਹ ਕੰਜਰ ਦੇ ਸ਼ੇਰ ਦਾ ਪੁੱਤ ਹੈ, ਵੜ ਵਿੱਚ, ਸ਼ੇਰ ਬਣ।
ਤਾਂ ਹਾਂ ਹਾਂ ਹੂੰ
ਤਾਂ ਬੁੜੀ ਕਹਿੰਦੀ, ਜਦੋਂ ਸ਼ੇਰ ਆਪ ਹੈਗਾ, ਪੁੱਤ ਨੂੰ ਕੀ ਲੋੜ ਹੈ, ਸ਼ੇਰ ਹੀ ਵੜ ਜੇ।
ਹੂੰ। ਸ਼ੇਰ ਹੀ।
ਤੇਰੀ ਮੈਂ ਨੀ ਗੋਲੀ ਮਾਰੂ,
ਹਾਂ
ਧਮਕੀ ਜਾਂਦੀ ਹੈ, ਮੈਂ ਨਹੀਂ ਵੜਨਾ ਵਿੱਚ।
ਹਾਂ ਹੂੰ
ਸੱਪ ਨਹੀਂ ਮਰਿਆ, ਸ਼ਾਮ ਤੱਕ ਫਿਰਦੇ ਰਹੇ। ਉਦੋਂ ਨੂੰ ਕੋਈ ਸਾਡਾ ਗੁਆਂਢੀ ਆ ਗਿਆ, ਉਹਨੇ ਡਾਂਗ ਚੱਕੀ, ਅਸੀਂ ਤਾਂ ਹੁਣ ਨਿਆਣੇ ਸੀ, ਡਰਦੇ ਹੀ ਸੀ।
ਹੂੰ
ਉਹਨੇ ਦੋ ਮਾਰੇ ਡੰਡਿਆਂ ਨਾਲ, ਧੂਈ ਤੋੜਤੀ ਵਿਚਾਰੇ ਦੀ, ਝੱਕ ਕੇ ਬਾਹਰ ਕੱਢ ਲਿਆ।
ਹੂੰ।
ਤੇ ਫੇਰ ਵੀ ਸਾਲੇ ਤਿੰਨ ਕਿਲੋਮੀਟਰ ਦੂਰ ਹੋਏ ਖੜੇ ਨਿਸ਼ਾਨੇ ਲੈ ਕੇ। ਮੈਂ ਕਿਹਾ ਵੀ ਵਾਕਈ ਰਫਲ ਤੁਹਾਡੇ ਕੋਲ ਹੀ ਸੋਹਣੀ ਲੱਗਦੀ ਹੈ, ਚਲਾਉਣੀ ਤਾਂ ਹੈ ਹੀ ਨਹੀਂ।
ਆ ਹੈ ਹੀ ਨਹੀਂ।
ਨਵੇਂ ਬੰਦੇ ਨੂੰ ਕੀ ਪਤਾ ਵੀ ਤੁਸੀਂ ਫੈਰ ਮਾਰੋਗੇ ਯਾਰ, ਨਵਾਂ ਬੰਦਾ ਤਾਂ ਲੱਤਾਂ ਹੀ ਕੰਬੀ ਜਾਣਗੀਆਂ ਵੀ ਹੁਣ ਵੀ ਗੋਲੀ ਮਾਰੀ, ਹੁਣ ਵੀ ਮਾਰੀ।
ਹਾਂ, ਹੁਣ ਵੀ ਮਾਰੀ।
ਮਾਰਨੀ ਤਾਂ ਆਪਾਂ ਸੱਪ ਦੇ ਨਹੀਂ, ਬੰਦੇ ਦੇ ਕਦੋਂ ਮਾਰਾਂਗੇ, ਹਨਾ?
ਆ ਸਹੀ ਗੱਲ ਆ ਜੀ।
ਪਰ ਬਾਬਾ ਉਹ ਯੁੱਗ ਸੀ ਜਿਹੜਾ ਬਹੁਤ ਸੋਹਣਾ ਸੀ।
ਅੱਛਾ ਜੀ।
ਸਕੂਲ 'ਚ ਪੜ੍ਹਦੇ ਹੁੰਦੇ ਸੀ ਅਸੀਂ, ਕੋਈ ਜਾਤੀ ਨਹੀਂ ਸੀ, ਸਭ ਇੱਕ।
ਅੱਛਾ ਜੀ। ਹਾਂ, ਇੱਕ ਸਹੀ ਗੱਲ ਆ ਜੀ, ਉਦੋਂ ਇਹ ਹੁੰਦਾ ਸੀਗਾ ਜੀ।
ਕੋਈ ਦਸ ਵੀਹ ਪੈਸੇ ਹੁੰਦੇ ਸੀ ਸਾਰਿਆਂ ਕੋਲੇ, ਠੀਕ ਹੈ, ਚਵਾਨੀ ਹੁੰਦੀ ਸੀ, ਚੈਨੀ ਹੁੰਦੀ ਸੀ, ਬਸ ਇੰਨੀ ਕੁ ਪੰਜਾਹ ਕੁ ਪੈਸੇ ਦਾ ਹੁਣ ਗਰੀਬ ਦਾ ਬੱਚਾ, ਸਾਰਾ ਜੱਟ ਮਾਈ ਵੀ ਸਭ ਲਿਆਉਂਦੇ ਸੀ, ਸਾਰੇ ਇੱਕ ਸੀ।
ਹਾਂ, ਇੰਨੇ। ਹੂੰ ਹੂੰ। ਸਭ ਸਾਰੇ। ਹਾਂ,
ਮੈਂ ਕਹਿੰਦਾ ਯਾਰ ਉਦੋਂ ਆ ਪਤਾ ਹੀ ਨਹੀਂ ਹੁੰਦਾ ਸੀ ਵੀ ਆਹ ਫਲਾਨੀ ਜਾਤ ਦਾ, ਧਿਉਂਕੀ ਜਾਤ ਦਾ, ਜਿਹਦਾ ਮਤਲਬ ਕੀ ਹੈ।
ਚੌਂਕੀ ਜਾਤ ਦਾ। ਹਾਂ, ਇਕੱਠਿਆਂ ਨੇ ਇਕੱਠਿਆਂ ਦੀਆਂ ਲਿਹਾਜ਼ਾਂ ਹਨਾ।
ਇਕੱਠਿਆਂ ਨੇ ਬਹਿਣਾ, ਇਕੱਠਿਆਂ ਨੇ ਖਾਣਾ, ਇਕੱਠਿਆਂ ਨੇ ਖੇਡਣਾ, ਹੋਰ ਯਾਰ ਇੱਕ ਦੂਜੇ ਦੇ ਘਰੇ ਪੜ੍ਹਨਾ, ਇੱਕ ਦੂਜੇ ਦੇ ਘਰੇ ਸੌਣਾ, ਯਾਰ ਉਦੋਂ ਮਤਲਬ ਹੀ ਨਹੀਂ ਸੀ ਯਾਰ।
ਹਾਂ ਹਾਂ, ਸੌਣਾ। ਬਿਲਕੁਲ ਜੀ, ਬਿਲਕੁਲ ਸਹੀ ਹੈ।
ਮੈਂ ਤਾਂ ਕਹਿੰਦਾ ਯਾਰ ਫਾਰਵਰਡ ਕਾਹਦੇ ਹੋ ਗਏ ਯਾਰ, ਅਸੀਂ ਤਾਂ ਨਰਕ 'ਚ ਡਿੱਗ ਪਏ ਯਾਰ।
ਹਾਂ, ਇਹ ਬਾਬਾ ਜੀ ਗੀਤਾਂ ਨੇ ਤੇ ਇਹਨਾਂ ਚੀਜ਼ਾਂ ਨੇ ਬਾਹਲਾ ਫਰਕ ਪਾਤਾ ਹਨਾ।
ਬਹੁਤ ਬਾਤ, ਬਹੁਤ ਬਾਤਾ।
ਹਾਂ
ਦੇਖੋ ਗੀਤ ਵੀ ਗਾਓ, ਸੋਸ਼ਲ ਮੀਡੀਆ ਇਹ ਨਹੀਂ ਹੈਗਾ ਚੈਨਲ ਬਣਾਉਣਾ ਕੋਈ ਮਾੜੀ ਗੱਲ ਹੈ।
ਹਾਂ ਹਾਂ
ਚਲੋ ਕੋਈ ਕਮਾਈ ਦਾ ਸਾਧਨ ਨਹੀਂ ਹੈ, ਜਿਵੇਂ ਹੁਣ ਮੈਂ ਵਿਹਲਾ ਸੀਗਾ, ਮੇਰੇ ਤੇ ਭਰਾਵਾਂ ਨੇ ਕਿਰਪਾ ਕਰੀ, ਮੇਰਾ ਘਰ ਦਾ ਖਰਚਾ ਇਹ ਤੋਂ ਤੁਰਦਾ ਹੈ, ਠੀਕ ਹੈ, ਚੰਗੀ ਗੱਲ ਹੈ।
ਹਾਂ ਹਾਂ ਹਾਂ।
ਪਰ ਯਾਰ ਚੰਗੀਆਂ ਚੀਜ਼ਾਂ ਪਾਓ।
ਪਾਓ, ਸਹੀ ਗੱਲ ਆ ਜੀ।
ਇੱਕ ਭਰਾ ਨੇ ਗੁੱਸਾ ਕਰਿਆ ਸੀ, ਬਾਬਾ ਕਹਿੰਦਾ ਵੀ ਭੈਣਾਂ ਵੀ ਵੇਂਹਦੀਆਂ, ਬਿਲਕੁਲ ਵੇਂਹਦੀਆਂ ਭੈਣਾਂ, ਕਿਉਂਕਿ ਇੱਕ ਹੱਦ ਤੱਕ ਬਰਦਾਸ਼ਤ ਹੁੰਦੀ ਬੰਦੇ ਦੀ ਖਤਮ ਹੋ ਜਾਂਦੀ ਹੈ।
ਹਾਂ, ਬਿਲਕੁਲ ਜੀ।
ਸਾਡਾ ਹੁਣ ਮੁੰਡਾ ਮਾਰਤਾ ਉਹਨਾਂ ਨੇ, ਯਾਰ ਦੁੱਖ ਆਉਂਦਾ ਯਾਰ, ਠੀਕ ਹੈ।
ਹਾਂਜੀ। ਹੂੰ
ਸਾਡੇ ਹੁਣ ਗੱਡੀਆਂ ਵਾਲਿਆਂ ਨੂੰ ਕੁੱਟੀ ਜਾਂਦੇ ਯਾਰ, ਦੁੱਖ ਆਉਂਦਾ ਯਾਰ।
ਹੂੰ
ਜੇ ਪੱਗ ਵਾਲਾ ਵੇਖਿਆ ਢਾਹ ਲਿਆ ਯਾਰ, ਇਹ ਕੋਈ ਰੂਲ ਹੈ ਯਾਰ?
ਹੂੰ ਸਹੀ ਗੱਲ, ਬੰਦੇ ਆ ਆਹੋ, ਧੱਕਾ ਹੁੰਦਾ ਏ।
ਅਸੀਂ ਵੀ ਤਾਂ ਬੰਦੇ ਆ ਯਾਰ, ਅਸੀਂ ਵੀ ਤਾਂ ਇਨਸਾਨ ਹੈ। ਸਾਡੇ ਵਾਲਿਆਂ ਨੇ ਟਰੱਕ ਜ਼ਰੂਰ ਰੋਕਿਆ ਉਹਨਾਂ ਦਾ, ਪਰ ਉਹਨੂੰ ਰੋਕ ਕੇ ਸਮਝਾਇਆ ਵੀ ਭਾਈ ਸਾਹਿਬ ਬੈਕ ਮੁੜ ਜਾਓ, ਅਸੀਂ ਨਹੀਂ ਲੰਘਣ ਦੇਣਾ, ਤੁਸੀਂ ਸਾਡੇ ਬੰਦਿਆਂ ਨਾਲ ਐਂ ਕਰਦੇ।
ਹੂੰ ਹੂੰ ਹੂੰ। ਸਹੀ ਗੱਲ ਆ।
ਅਸੀਂ ਐਡੇ ਮੂਰਖ ਤਾਂ ਨਹੀਂ ਉਹਨਾਂ ਵਾਂਗੂ, ਅਸੀਂ ਇਕੱਠੇ ਹੋ ਕੇ ਕੁੱਟਦੇ ਹਾਂ।
ਹਾਂ। ਹੂੰ
ਹਾਂ, ਜਾਂ ਜਿੱਦੇ ਉਹ ਸਾਡੇ ਬਾਰੇ ਗਲਤ ਬੋਲਦੀ ਸੀ, ਉਹ ਬੋਲਦੇ ਮਗਰ ਵੀ ਨਾ ਭੈਣ ਜੀ ਗਲਤ ਨਾ ਬੋਲੇ ਇਹਨਾਂ ਬਾਰੇ, ਠੀਕ ਹੈ, ਅਸੀਂ ਵੀ ਭੈਣ ਜੀ ਕਹਿੰਦੇ।
ਹੂੰ। ਗਲਤ ਨਾ ਬੋਲੋ, ਹਾਂ ਹਾਂ ਹਾਂ।
ਫਿਰ ਜਿਹੜੀ ਗੱਲ ਮੈਂ ਕਹੀ ਉਹ ਕੰਗਣਾ ਆਪ ਮੰਨੀ ਹੋਈ ਆਪਦੇ ਮੂੰਹੋਂ ਵੀ ਹਾਂ ਅਸੀਂ ਐਂ ਕੀਤਾ, ਆਹ ਆਹ ਕੁਛ ਕੀਤਾ।
ਅੱਛਾ ਜੀ। ਹੂੰ ਹੂੰ।
ਉਹਦੀਆਂ ਵੀਡੀਓ ਪਈਆਂ, ਜੇ ਮੈਨੂੰ ਕੋਈ ਭਰਾ ਕਹੂਗਾ ਮੈਂ ਕਲਿੱਪ ਕੱਢ ਕੇ ਵੀ ਪਾ ਦੂੰਗਾ, ਹੋਰ ਦੱਸ,
ਅੱਛਾ ਜੀ, ਆਹੋ ਸਭ ਕੁਛ।
ਆਪਦੇ ਮੂੰਹੋਂ ਬੋਲਦੀ ਆ ਉਹ, ਠੀਕ ਹੈ।
ਹੂੰ, ਸਹੀ ਗੱਲ ਹੈ ਜੀ।
ਪਰ ਯਾਰ ਇਹੋ ਜਿਹੀ ਜਨਾਨੀ ਯਾਰ ਸਾਡੇ ਬੰਦਿਆਂ ਨੂੰ ਇੰਨਿਆਂ ਨੂੰ ਕਟਾ ਜੇ ਯਾਰ, ਫਿੱਟ ਲਾਹਨਤ ਹੈ,
ਹਾਂ, ਫਿਟੇ ਲਾਹਨਤ ਆ। ਉਹ ਜੇ ਮੂਰਖ ਲੋਕ ਜਿਹੜੇ ਮਗਰ ਲੱਗਦੇ ਨੇ ਆਮ ਲੋਕਾਂ।
ਠੀਕ ਹੈ। ਮਗਰ ਲੱਗਦੇ ਆ ਉਹ ਜਿਹੇ ਵੱਡੇ ਮੂਰਖ ਆ ਜਿਹੜੇ ਨੇ ਟਿਕਟ ਦਿੱਤੀ, ਉਹਨਾਂ ਨੇ ਤਾਂ ਦਿੱਤੀ ਤਾਂ ਵੀ ਨਫ਼ਰਤ ਫੈਲਾਊ, ਕਿਉਂਕਿ ਉਹਨਾਂ ਦੀ ਰਾਜਨੀਤੀ ਜਾਤੀ ਧਰਮ ਤੇ ਚੱਲਦੀ ਹੈ, ਠੀਕ ਹੈ, ਉਹਨਾਂ ਦਾ ਮੁੱਦਾ ਹੀ ਇਹ ਹੈ।
ਹਾਂ, ਨਫ਼ਰਤ ਫੈਲਾਓ, ਸਹੀ ਗੱਲ ਆ ਜੀ। ਹਾਂ, ਸਹੀ ਗੱਲ ਆ। ਸਭ ਤੋਂ ਵੱਡਾ ਏਜੰਡਾ ਹੀ ਉਹਨਾਂ ਦਾ ਇਹ ਆ, ਮੁੱਦਾ ਹੀ ਇਹ ਆ, ਧਰਮ ਦੇ ਨਾਂ ਤੇ ਵੋਟ ਲੈਣੀ ਉਹਨਾਂ ਨੇ।
ਆਪਾਂ ਉਦੋਂ ਮੂਰਖ ਹੈ ਜਿਹੜੇ ਉਹਨਾਂ ਨੂੰ ਆਪਾਂ ਵੋਟਾਂ ਪਾਉਂਦੇ ਆ, ਠੀਕ ਹੈ।
ਪਾਉਣੇ ਆ।
ਪਹਿਲੀ ਗੱਲ ਆਪਣਾ ਹੱਕ ਆ, ਵੋਟ ਦੇ ਤਾਂ ਨੇੜੇ ਨਹੀਂ ਜਾਣਾ ਚਾਹੀਦਾ ਇਹੋ ਜਿਹੇ ਬੰਦੇ ਦੀ ਖਾਤਰ ਜਿਹੜਾ ਜਾਤੀ ਧਰਮਵਾਦ ਨੂੰ ਮਾੜਾ ਕਹਿੰਦਾ, ਧਰਮਾਂ ਦੇ ਵਿੱਚ ਪੰਗੇ ਪਾਉਂਦਾ, ਲੜਾਉਂਦਾ, ਉਹ ਬਹੁਤ ਮਾੜਾ ਬੰਦਾ ਹੈ, ਠੀਕ ਹੈ।
ਹੂੰ, ਸਹੀ ਗੱਲ ਆ ਜੀ। ਪਾਉਂਦਾ ਏ। ਹਾਂ ਹਾਂ
ਧਰਮ ਸਭ ਏਕ ਹੈ, ਸਾਡੇ ਦਾ ਯਾਰ ਨਾਰਾ ਹੈ ਹਿੰਦੂ ਮੁਸਲਮ ਸਿੱਖ ਈਸਾਈ ਹਮ ਸਭ ਭਾਈ ਭਾਈ, ਠੀਕ ਹੈ।
ਹਾਂ। ਹੂੰ। ਬਾਈ, ਸਹੀ ਗੱਲ ਆ ਜੀ। ਹਾਂ
ਸਾਡੇ ਤਾਂ ਗੁਰੂਆਂ ਨੇ ਸਿਖਾਈ ਏਕਤਾ ਹੈ, ਦਇਆ ਸਿਖਾਈ ਹੈ।
ਹਾਂ ਹਾਂ। ਏਕ ਨੂਰ ਤੇ ਸਭ ਜਗ ਉਪਜੈ।
ਸਾਡਾ ਤਾਂ ਗ੍ਰੰਥ ਹੀ ਇਹ ਸਿਖਾਉਂਦਾ ਸਾਨੂੰ ਵੀ ਆਪ ਤੋਂ ਮਾੜੇ ਦਾ ਸਤਿਕਾਰ ਕਰੋ, ਦੂਜੇ ਧਰਮ ਦਾ ਸਤਿਕਾਰ ਕਰੋ, ਹੈ
ਹਾਂ ਹਾਂ ਹਾਂ, ਵੀ ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ, ਹਨਾ।
ਕੌਣ ਭਲੇ ਕੋ ਮੰਦੇ ਹੈ।
ਸਾਡੇ ਤਾਂ ਗੁਰੂ ਨੇ ਇਹ ਕਿਹਾ, ਏਕ ਓੰਕਾਰ ਤੋਂ ਬਾਣੀ ਸ਼ੁਰੂ ਹੁੰਦੀ ਸਾਡੀ, ਕਿ ਨਹੀਂ?
ਹਾਂ, ਇੱਕ ਸਭ ਇੱਕ ਹੈ, ਹੈ ਹਾਂ ਹਾਂ।
ਹਾਂ, ਵੀ ਏਕ ਓੰਕਾਰ, ਸਾਰੇ ਪਾਸੇ ਇੱਕ ਹੀ ਆ ਬਸ।
ਲੱਖ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ, ਪਤਾਲ ਬਹੁਤ ਹੈ, ਧਰਤੀ ਬਹੁਤ ਹੈ, ਪਰ ਹੈ ਪਰਮਾਤਮਾ ਇੱਕ ਤੇ ਬੰਦਾ ਵੀ ਇੱਕ ਹੈ।
ਹੂੰ ਹੂੰ। ਪਰਮਾਤਮਾ ਇੱਕ। ਹਾਂ, ਬਿਲਕੁਲ ਜੀ। ਹੂੰ
ਕਿਸੇ ਦੇ ਵਿੱਚ ਖੂਨ ਹਰੇ ਰੰਗ ਦਾ ਨਹੀਂ, ਕਿਸੇ ਦੇ ਵਿੱਚ ਖੱਟੇ ਰੰਗ ਦਾ ਨਹੀਂ, ਫਿਰ ਕਿਉਂ ਪੱਗ ਹੈ ਜਿਹੜੀ, ਇਹ ਪੱਗ ਨੇ ਹਿੰਦੁਸਤਾਨ ਬਚਾਇਆ, ਇਹ ਪੱਗ ਨੇ ਹਿੰਦੁਸਤਾਨ ਦੀ ਨੀਂਹ ਰੱਖੀ ਹੈ, ਤਾਂ ਹੀ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ ਕਹਿਲਾਇਆ ਲੋਕਾਂ ਦੇ ਮੂੰਹੋਂ, ਠੀਕ ਹੈ।
ਹੂੰ ਹੂੰ। ਕਿਉਂ? ਸਹੀ ਗੱਲ ਆ, ਨਫ਼ਰਤ ਫੈਲਾਈ ਜਾਂਦੇ। ਹੂੰ। ਹਾਂ, ਚਾਦਰ ਕਿਹਾ ਜਾਂਦਾ, ਸਹੀ ਗੱਲ। ਹਾਂ ਹਾਂ, ਬਿਲਕੁਲ ਜੀ। ਹਾਂ
ਉਹੀ ਏਰੀਏ ਨੂੰ ਬਚਾਇਆ, ਹਿਮਾਚਲ ਜੰਮੂ ਕਸ਼ਮੀਰ ਉਹੀ ਏਰੀਆ ਬਚਾਇਆ, ਤੇ ਉਹੀ ਇਹ ਪੱਗ ਦੇ ਮਾਰਨ ਲੱਗ ਜੇ ਦੁੱਖ,
ਹਾਂ, ਸਹੀ ਗੱਲ ਆ ਜੀ। ਇਹਨਾਂ ਨੂੰ ਹਾਂ ਦੁੱਖ ਆਉਂਦਾ, ਬਿਲਕੁਲ ਆਉਂਦਾ ਜੀ, ਬਿਲਕੁਲ ਆਉਂਦਾ।
ਠੀਕ ਹੈ। ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਭਗਵੰਤ ਮਾਨ ਜੀ ਨੂੰ ਵੀ, ਕਿ ਉਹ ਇਸ ਗੱਲ ਵੱਲ ਧਿਆਨ ਦੇਣ, ਉਹਨਾਂ ਦੀ ਸਰਕਾਰ ਨੂੰ ਕਹਿਣ।
ਹਾਂ ਹਾਂ
ਤੇ ਧੰਨਵਾਦ ਆ ਉੱਥੋਂ ਦੇ ਟੈਕਸੀ ਡਰਾਈਵਰਾਂ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰੀ ਹੈ, ਉਹਨਾਂ ਨੇ ਪਹਿਲ ਕਦਮੀ ਕਰੀ ਹੈ ਵੀ ਜੇ ਤੁਹਾਨੂੰ ਕੋਈ ਵੀ ਪਰੇਸ਼ਾਨ ਕਰਦਾ, ਤੁਸੀਂ ਜੇ ਟੈਕਸੀ ਜਾਂਦੀ ਹੈ ਸਾਡੀ ਹਿਮਾਚਲ ਦੀ, ਉਹਨੂੰ ਹੱਥ ਦੇ ਸਕਦੇ ਹੋ, ਉਹਦੇ ਨਾਲ ਬਿਲਕੁਲ ਰਾਬਤਾ ਕਰੋ, ਉਹ ਤੁਹਾਡੀ ਸਹਾਇਤਾ ਕਰੂਗਾ, ਉਹ ਕਾਲ ਕਰੂਗਾ, ਅਸੀਂ ਟੈਕਸੀ ਵਾਲੇ ਸਾਰੇ ਤੁਹਾਡੇ ਨਾਲ ਖੜਾਂਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਟੂਰਿਸਟ ਪੰਜਾਬ ਤੋਂ ਜਾਂਦਾ ਹੈ, ਠੀਕ ਹੈ, ਸਾਰੀ ਕਮਾਈ ਇਧਰੋਂ ਜਾਣੀ ਹੈ।
ਹਾਂ। ਹੂੰ। ਹਾਂ ਹਾਂ ਹਾਂ। ਠੀਕ ਹੈ ਜੀ। ਆ ਬਹੁਤ ਸਹੀ ਗੱਲ ਹੈ ਜੀ ਜੇ। ਹਾਂ ਜਾਂਦੇ ਆ, ਕਮਾਈ ਸਾਰੀ ਇੱਧਰੋਂ ਬਣਦੀ ਆ। ਹੂੰ, ਹਾਂ ਬਿਲਕੁਲ ਜੀ।
ਫਿਰ ਮਗਰੋਂ ਤਾਂ ਸਾਰੇ ਮੋਦੀ ਹੈ ਵੀ ਅਸੀਂ ਆਖ ਕੇ ਜਾਣੋ, ਠੀਕ ਹੈ।
ਹਾਂ ਹਾਂ
ਇਹ ਪਰ ਕੋਈ ਮਾਣ ਵਾਲੀ ਨਹੀਂ, ਕਿਉਂਕਿ ਸਾਡਾ ਇੱਕ ਪੰਜਾਬੀ ਹੈ, ਅੰਗਰੇਜ਼ਾਂ ਤੋਂ ਸਿੱਖਿਆ।
ਹਾਂ ਹਾਂ
ਜੇ ਛੇ ਮਹੀਨੇ ਕਮਾਈ ਕਰੀ ਹੈ, ਦਸ ਦਿਨ ਉਡਾਉਂਦਾ ਵੀ ਹੈ।
ਹਾਂ
ਇਹ ਕਹਿੰਦਾ ਕੋਈ ਨਹੀਂ, ਬਾਅਦ ਚ ਤੁਸੀਂ ਵੀ ਖਾਇਆ ਪੀਆ ਕਰੋ ਯਾਰ, ਜ਼ਿੰਦਗੀ ਹੰਢਾਓ ਖੁਸ਼ੀ ਨਾਲ।
ਹਾਂ, ਸਹੀ ਗੱਲ ਹੈ ਜੀ।
ਅਟੈਕ ਹੋਰ ਕੋਈ ਵੱਡੀ ਗੱਲ ਨਹੀਂ, ਅਟੈਕ ਹੁੰਦੇ ਆ ਟੈਨਸ਼ਨਾਂ ਨਾਲ।
ਹਾਂ, ਟੈਨਸ਼ਨਾਂ ਨਾਲ।
ਜਦੋਂ ਆਪਾਂ ਚੌਥੇ ਘਰ ਪੀੜ੍ਹੀ ਦਾ ਸੋਚਦੇ ਹਾਂ ਵੀ ਉਹ ਕੀ ਕਰੂਗੀ।
ਹਾਂ, ਉਹ ਕੀ ਕਰੂਗੀ।
ਮੈਂ ਤੁਹਾਨੂੰ ਅੱਗੇ ਵੀ ਸੁਣਾਈ ਸੀ, ਤੁਹਾਨੂੰ ਦੁਬਾਰਾ ਵੀ ਕਹਾਵਤ ਸੁਣਾਉਣਾ ਕਿ ਇੱਕ ਬਾਣੀਆ ਸੀ, ਉਹਨੇ ਮਨੀਮ ਰੱਖ ਲਿਆ।
ਹਾਂ ਹਾਂ
ਬਾਣੀਆ ਆਪਣੇ ਮਨੀਮ ਨੂੰ ਕਹਿੰਦਾ, ਮਨੀਮ ਜੀ ਹਿਸਾਬ ਕਰਿਓ ਆਪਣੇ ਕੋਲੇ ਪੈਸਾ ਕਿੰਨਾ ਹੈ।
ਹਾਂ ਹਾਂ,
ਉਹ ਕਹਿੰਦਾ ਜੀ ਆਪਣੀਆਂ ਤਿੰਨ ਪੀੜ੍ਹੀਆਂ ਬੈਠ ਕੇ ਖਾਣਗੀਆਂ, ਇੰਨਾ ਧਨ ਹੈ।
ਅੱਛਾ। ਹੂੰ।
ਬਾਣੀਆ ਚਿੰਤਾ ਚ ਡੁੱਬ ਗਿਆ। ਉਹ ਕਹਿੰਦਾ ਕੀ ਹੋ ਗਿਆ ਲਾਲਾ ਜੀ? ਕਹਿੰਦਾ ਚੌਥੀ ਕੀ ਕਰੂ,
ਨਾ।
ਚੌਥੀ ਪੀੜ੍ਹੀ ਕੀ ਕਰੂ, ਉਹਦੇ ਬਾਰੇ ਸੋਚੋ।
ਹਾਂ ਹਾਂ
ਉਹ ਕਹਿੰਦਾ ਜੀ ਉਹਦੇ ਬਾਰੇ ਇੱਕੋ ਹੀ ਹੱਲ ਹੈ ਜੀ ਲਾਲਾ ਜੀ।
ਹਾਂ ਹਾਂ
ਉਹ ਕਹਿੰਦੇ ਕੀ? ਕਹਿੰਦਾ ਵੀ ਆਪਾਂ ਨੂੰ ਦਾਨ ਕਰਨਾ ਪਊ। ਕਹਿੰਦਾ ਪਰ ਕਰੋ,
ਹਾਂ
ਚੌਥੀ ਪੀੜ੍ਹੀ ਦਾ ਹੱਲ ਕਰੋ।
ਹਾਂ ਹਾਂ
ਉਹ ਕਹਿੰਦਾ ਜੀ ਆ ਜਾਓ। ਉਹਨੇ ਕੀ ਕਰਿਆ, ਸਮਾਨ ਰੱਖਿਆ ਰੇੜੇ ਜੇ ਚ ਤੇ ਮਗਰੇ ਲਾਲਾ ਤੋਰ ਲਿਆ।
ਹਾਂ, ਅੱਛਾ ਜੀ। ਹਾਂ
ਬਾਰਾਂ ਜਾ ਕੇ ਸੇਵਾ ਆਈ ਹੈ ਜੀ, ਆਟਾ ਦਾਲ ਲੈ ਲਓ ਭਾਈ।
ਹਾਂ
ਤੇ ਉੱਥੇ ਗੁਰੂ ਦਾ ਸਿੰਘ ਸੀ, ਗੁਰਦੁਆਰੇ ਦਾ ਗ੍ਰੰਥੀ ਰਹਿੰਦਾ ਸੀ।
ਹਾਂ, ਹੂੰ
ਉਹਨੇ ਉਹਨਾਂ ਨੂੰ ਆਵਾਜ਼ ਮਾਰੀ, ਕਹਿੰਦਾ ਭਾਈ ਆਟਾ ਦਾਲ ਲੈ ਲਓ।
ਹੂੰ
ਉਹਨੇ ਗ੍ਰੰਥੀ ਨੇ ਇਸ਼ਨਾਨ ਕਰਦੇ ਨੇ ਆਪਦੇ ਘਰ ਵਾਲੀ ਨੂੰ ਪੁੱਛਿਆ, ਕਹਿੰਦਾ ਭਗਵਾਨ ਨੇ ਕੋਈ ਚਾਹੀਦਾ ਤਾਂ ਲੈ ਲਾ, ਕੋਈ ਸੱਜਣ ਆਇਆ ਸੇਵਾ ਕਰਨ।
ਹੂੰ ਹੂੰ,
ਉਹ ਕਹਿੰਦੀ ਨਹੀਂ ਜੀ, ਆਪਣੇ ਕੋਲ ਤਾਂ ਕੱਲ ਦਾ ਵੀ ਪਿਆ ਹੈ ਜੀ ਆਟਾ,
ਹਾਂ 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 ਹਾਂ,
ਤੇ ਵੀ ਇਹ ਗਾਂਹ ਕਿਤੇ ਜਾ ਵੜਨਗੇ। ਤੇ ਉਹ ਕਹਿੰਦਾ ਕੱਲ ਦਾ, ਉਹਦੇ ਪਰਸੋਂ ਨੂੰ ਕੀ ਕਰੋਗੇ? ਕਹਿੰਦਾ ਪਰਸੋਂ ਨੂੰ ਆਪੇ ਦੇਊ ਜਿਹਨੇ ਪੈਦਾ ਕਰਿਆ।
ਆਪੇ ਸਹੀ ਗੱਲ ਆ, ਸਹੀ ਗੱਲ ਆ ਜੀ।
ਪਰਸੋਂ ਦੀ ਚਿੰਤਾ ਨਹੀਂ ਕਰਨੀ ਲਾਲਾ ਜੀ, ਆਪਾਂ ਨੂੰ ਅੱਜ ਦੀ ਹੈ, ਅੱਜ ਇਹਦਾ ਪਿਆ, ਕੱਲ ਨੂੰ ਪ੍ਰਮਾਤਮਾ ਫੇਰ ਦੇਊ।
ਹਾਂ ਹਾਂ, ਸਹੀ ਗੱਲ ਆ। ਉਹਨਾਂ ਕਿੱਡੀ ਵੱਡੀ ਸਿੱਖਿਆ, ਉਹਨਾਂ ਕੋਲੇ ਕੱਲ ਦਾ ਆਟਾ ਪਿਆ ਤੇ ਉਹ ਅਗਲੀ ਚੌਥੀ ਪੀੜ੍ਹੀ ਬਾਰੇ ਵੀ ਸੋਚੀ।
ਉਹ ਚੌਥੀ ਪੀੜ੍ਹੀ ਬਾਰ ਉਹ ਕਹਿੰਦਾ ਵੀ ਮੁੜ ਪਾ, ਆਪਣਾ ਹੱਲ ਹੋ ਗਿਆ।
ਹਾਂ ਹਾਂ, ਹੋ ਗਿਆ।
ਉਹ ਕਹਿੰਦਾ ਕਿਵੇਂ ਆ? ਕਹਿੰਦਾ ਗੱਡੀ ਕੱਢੋ, ਪਹਾੜਾਂ ਤੇ ਚੱਲੀਏ ਘੁੰਮਣ, ਗੱਲ ਖਤਮ।
ਹਾਂ
ਕਹਿੰਦਾ ਟੈਨਸ਼ਨ ਨਾ ਚੱਕੋ।
ਹਾਂ, ਸਹੀ ਗੱਲ।
ਸਾਲਾ ਕਹਿੰਦਾ ਮੈਂ ਚੌਥੀ ਪੀੜ੍ਹੀ ਦਾ ਸੋਚੀ ਜਾਂਦਾ, ਇਹਨੂੰ ਪਰਸੋਂ ਦਾ ਫਿਕਰ ਨਹੀਂ ਹੈ।
ਹਾਂ,
ਇਹਦੇ ਕਹਿਣਾ ਕਿ ਵੀ ਤੁਸੀਂ ਟੈਨਸ਼ਨਾਂ ਲੈ ਕੇ ਕੁਝ ਨਹੀਂ ਬਣਨਾ।
ਕੁਛ ਨਹੀਂ ਬਣਨਾ।
ਜੇ ਤੁਸੀਂ ਕਹੋਗੇ ਵੀ ਟੈਨਸ਼ਨਾਂ ਲੈਣ ਨਾਲ ਆਪਣਾ ਘਰ ਚੱਲ ਪਊਗਾ, ਆਪਾਂ ਨੂੰ ਕਮਾਈ ਵੱਧ ਜੂਗੀ, ਪੈਸੇ ਜੁੜ ਜਾਣਗੇ, ਨਹੀਂ, ਬਿਮਾਰੀਆਂ ਜੁੜ ਜਾਣਗੀਆਂ, ਉਹ ਜਿੰਨੀਆਂ ਮਰਜ਼ੀ ਜੋੜ ਦਿਓ।
ਹਾਂ ਹਾਂ ਹਾਂ, ਬਿਮਾਰੀਆਂ ਜੋੜ ਲਓ, ਸਹੀ ਗੱਲ ਹੈ ਜੀ।
ਇਸ ਕਰਕੇ ਬਿਮਾਰੀਆਂ ਤੋਂ ਬਚਣ ਲਈ ਜਿਹੜੇ ਬਾਹਰ ਬੈਠੇ ਵੀਰ ਸਾਡੇ, ਉਹ ਵੀ ਡਿਪਰੈਸ਼ਨ 'ਚ ਨਾ ਜਾਓ ਯਾਰ, ਤੁਸੀਂ ਖੁਸ਼ੀ ਜ਼ਾਹਰ ਕਰੋ, ਠੀਕ ਹੈ।
ਹਾਂ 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 ਹਾਂ
ਇਸ਼ਨਾਨ ਕਰਕੇ ਪ੍ਰਮਾਤਮਾ ਅੱਗੇ ਦੋਨੇ ਹੱਥ ਜੋੜ ਕੇ ਅੱਖਾਂ ਮੀਚ ਕੇ ਉਹਨੂੰ ਯਾਦ ਕਰੋ, ਠੀਕ ਹੈ।
ਹਾਂ ਹਾਂ,
ਤੁਹਾਡਾ ਜਿਹੜਾ ਵੀ ਕੰਮ ਆ ਉਹ ਹੱਲ ਹੋਊਗਾ, ਤੁਸੀਂ ਅੱਜ ਹੀ ਕਰੋ।
ਹੱਲ ਹੋਊਗਾ। ਹਾਂ
ਮੈਂ ਵਾਅਦਾ ਕਰਦਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੇਰੇ ਸਬਸਕ੍ਰਾਈਬਰ ਜਿੰਨੇ ਵੀ ਇਹਨਾਂ ਦੀ ਸੁਣੀ ਤੁਸੀਂ ਨਹਾ ਧੋ ਕੇ ਅਰਦਾਸ ਕਰਨੀ ਹੈ, ਜੇ ਦੋ ਦਿਨਾਂ 'ਚ ਤੁਹਾਡਾ ਕੰਮ ਨਾ ਹੋਵੇ ਫਿੱਟੇ ਮੂੰਹ ਕਹਿ ਦਿਓ ਯਾਰ।
ਹਾਂ। ਹਾਂ। ਹਾਂ।
ਠੀਕ ਹੈ, ਖੁਸ਼ ਰਹੋ, ਅੰਦਰੋਂ ਸਾਰੀ ਫੀਲਿੰਗਾਂ ਚੱਕ ਦਿਓ ਜਿਹੜੀਆਂ।
ਬਿਲਕੁਲ ਜੀ ਬਿਲਕੁਲ।
ਕੋਈ ਬਾਹਲਾ ਵੱਡਾ ਖਾਣੇ ਆਪਾਂ ਰਹਿਣ ਦਿਓ ਯਾਰ।
ਬਿਲਕੁਲ ਜੀ ਬਿਲਕੁਲ।
ਆਪ ਤੋਂ ਨੀਵੇਂ ਨੂੰ ਵੇਖ ਕੇ ਟਾਈਮ ਪਾਸ ਕਰੋ, ਠੀਕ ਹੈ।
ਹੂੰ ਹੂੰ।
ਕੋਈ ਜ਼ਰੂਰੀ ਨਹੀਂਗਾ ਮੁੜ ਕੇ ਆਪਾਂ ਕਹਿੰਦੇ ਪਤਲੇ ਹੋਣਾਗਾ, ਪਤਲੇ ਹੋਣਾ, ਪਤਲੇ ਨਹੀਂ ਹੋਇਆ ਜਾਂਦਾ।
ਹਾਂ। ਹਾਂ।
ਸਾਡਾ ਇੱਕ ਸੱਜਣ ਸੀਗਾ, ਉਹ ਭਰਾਵਾ ਉਹਦੀਆਂ ਭਰਜਾਈਆਂ ਮੋਟੀਆਂ ਸੀ ਬਾਹਲੀਆਂ, ਤੇ ਉਹ ਹੁਣ ਭਾਈ ਦੂਜਾ ਸਮਾਨ ਲਾਉਂਦਾ ਸੀਗਾ,
ਅੱਛਾ ਜੀ। ਅੱਛਾ ਜੀ। ਹਾਂ।
ਚਿੱਟਾ ਖਾਂਦਾ ਸੀ।
ਹਾਂ, ਅੱਛਾ ਜੀ।
ਤੇ ਉਹਨੂੰ ਉਹਨੂੰ ਪਤਾ ਨਹੀਂ ਸੀ ਘਰਦਿਆਂ ਨੂੰ ਵੀ ਸਾਡਾ ਮੁੰਡਾ ਚਿੱਟਾ ਖਾਂਦਾ, ਚੋਰੀ ਖਾਂਦਾ ਹੈ।
ਚੋਰੀ ਚਾਰੀ ਖਾਂਦਾ ਸੀ। ਹਾਂ।
ਤੇ ਉਹ ਭਾਈ ਬਾਹਲੀਆਂ ਮੋਟੀਆਂ ਸੀਗੀਆਂ, ਉਹ ਕਹਿੰਦੀਆਂ ਵੇ ਕੋਈ ਇੰਨੇ ਮੋਬਾਈਲ ਵੇਂਹਦਾ ਰਹਿਣਾ, ਕੋਈ ਪਤਲੇ ਹੋਣ ਵਾਲੀ ਦਵਾਈ ਵੇਖ ਲਓ।
ਹਾਂ। ਹਾਂ, ਵੀ ਇੰਨੀਆਂ।
ਕਹਿੰਦਾ ਰੋਟੀ ਛੱਡ ਦਿਓ। ਕਹਿੰਦੇ ਅਸੀਂ ਤਾਂ ਛੱਡ ਕੇ ਵੇਖ ਲਿਆ, ਸਾਡਾ ਤਾਂ ਕੁਛ ਨਹੀਂ ਬਣਿਆ।
ਹਾਂ, ਵੀ ਹੁੰਦੀਆਂ ਹੀ ਹਾਂ, ਵੀ ਤੂੰ ਸਲੈਮ ਆ।
ਉਹ ਕਹਿੰਦਾ ਫਿਰ ਰੁਪਈਆ ਪੰਜਾਹ ਹਜ਼ਾਰ ਲਓ, ਮੇਰੇ ਵਰਗਾ ਕਰ ਦੂੰ ਤੁਹਾਨੂੰ।
ਹਾਂ। ਹਾਂ।
ਉਹ ਕਹਿੰਦੀ ਕਿਵੇਂ? ਕਹਿੰਦਾ ਆਪਾਂ ਚਿੱਟਾ ਲਿਆਵਾਂਗੇ, ਸਾਰੇ ਇਕੱਠੇ ਬਹਿ ਕੇ ਲਾਇਆ ਕਰਾਂਗੇ। ਕਹਿੰਦਾ ਦੋ ਮਹੀਨਿਆਂ 'ਚ ਕਹਿੰਦਾ ਸੀਖਾਂ ਦੀ ਡੱਬੀ 'ਚ ਪਾ ਦੂੰ।
ਆ। ਆ ਸਾਰਿਆਂ ਨੂੰ।
ਉਹ ਕਹਿੰਦੀਆਂ ਆ ਬੰਨੇ ਹੱਥ ਮੋਟੀਆਂ ਹੀ ਠੀਕ ਹੈ, ਪਤਲੇ ਦੇਖੋ ਕਿਹੜੇ ਢੰਗ ਨਾਲ ਕਰ ਰਹੇ ਆ।
ਆ। ਆ।
ਠੀਕ ਹੈ, ਵੀ ਇਸ ਕਰਕੇ ਵੀ ਜਿਹਨੇ ਮਤਲਬ ਕਿ ਖਾਣਾ ਲੋੜ ਤੋਂ ਵੱਧ ਹੈ, ਉਹ ਮੋਟਾਪੇ 'ਚ ਜਾਂਦਾ, ਕਿਉਂਕਿ ਜਿਹੜੀ ਫਾਲਤੂ ਐਨਰਜੀ ਹੈ ਉਹ ਸਾਨੂੰ ਚਰਬੀ ਦਿੰਦੀ ਹੈ।
ਹਾਂ, ਜਾਂਦਾ ਏ। ਹਾਂ, ਦਿੰਦੀ ਆ।
ਜਿੰਨੀ ਲੋੜ ਹੈ ਸਰੀਰ ਲੈ ਲੂਗਾ, ਬਾਕੀ ਛੱਡ ਦੂਗਾ, ਉਹ ਫੈਟ ਬਣ ਜੂ।
ਛੱਡ ਦੂ। ਹਾਂ, ਬਾਕੀ ਆਪਦੇ ਕੰਮ ਕਾਰ ਦੇ ਹਿਸਾਬ ਨਾਲ ਖਾਓ ਹਨਾ।
ਠੀਕ ਹੈ, ਤੁਸੀਂ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਖਾਣਾ ਖਾਧਾ ਹੋਵੇ, ਜਿਹਨੇ ਦੋ ਰੋਟੀਆਂ ਖਾਣੀਆਂ ਅੱਵਲ ਤਾਂ ਨਾ ਖਾਓ।
ਖਾਣਾ ਖਾਓ। ਹਾਂ।
ਠੀਕ ਹੈ, ਜੇ ਤੁਸੀਂ ਤਿੰਨ ਦਿਨ ਲਈ ਰੋਟੀ ਛੱਡਤੀ, ਚੌਥੇ ਦਿਨ ਤੁਹਾਨੂੰ ਆਟੋਮੈਟਿਕ ਭੁੱਖ ਬੰਦ ਹੋ ਜਾਣੀ ਆ। ਤੁਸੀਂ ਦਲੀਆ ਖਾਓ, ਖਿਚੜੀ ਖਾਓ, ਸਲਾਦ ਖਾਓ, ਸਬਜ਼ੀਆਂ ਖਾਓ, ਹਲਕਾ ਖਾਓ।
ਹਾਂ, ਹਲਕਾ ਖਾਓ ਤੇ ਪਤਲੇ ਆਪ ਹੀ ਹੋ ਜਾਣ।
ਰਾਤ ਨੂੰ ਪੈਣ ਲੱਗੇ ਖੀਰਾ ਤੇ ਪਿਆਜ਼ ਨਾ ਖਾਓ ਕਦੇ ਵੀ।
ਹਾਂ, ਕਦੇ ਵੀ।
ਜਿਹੜੇ ਵਿਆਹੇ ਬਰੇ ਬੰਦੇ ਆ ਉਹਨਾਂ ਨੂੰ ਪਿਆਜ਼ ਸੁਬਾਹ ਖਾਣਾ ਚਾਹੀਦਾ, ਸ਼ਾਮ ਨੂੰ ਬਿਲਕੁਲ ਪਿਆਜ਼ ਨਹੀਂ ਖਾਣਾ ਚਾਹੀਦਾ।
ਹਾਂ।
ਠੀਕ ਹੈ, ਕਿਉਂਕਿ ਆਪਾਂ ਘਰ ਗ੍ਰਸਤੀ ਵਾਲੇ ਲੋਕ ਹੈ, ਆਪਾਂ ਅੱਗੇ ਆਪਦਾ ਬੰਸ ਵਧਾਉਣਾ ਹੈ।
ਹਾਂ। ਹਾਂ।
ਜਿਹੜਾ ਪਿਆਜ਼ ਦੀ ਵਰਤੋਂ, ਖੀਰੇ ਦੀ ਵਰਤੋਂ ਸੁਬਾਹ ਕਰੋ, ਸ਼ਾਮ ਨੂੰ ਬੰਦ ਹੈ।
ਹਾਂ, ਮਾਰਨਿੰਗ।
ਸ਼ਾਮ ਨੂੰ ਹੋਰ ਗਾਜਰ ਖਾਓ, ਪੱਤਾ ਗੋਭੀ ਖਾਓ, ਸ਼ਿਮਲਾ ਮਿਰਚ ਖਾਓ, ਕੁਛ ਖਾਓ, ਇਹ ਚੀਜ਼ਾਂ ਬੰਦ ਹੈ।
ਹਾਂ। ਹਾਂ, ਕੁਛ ਖਾਓ, ਸਹੀ ਗੱਲ ਆ। ਹਾਂ।
ਦੁੱਧ ਆ ਜਿਹੜਾ ਉਹ ਵੀ ਦਿਨੇ ਦਿਨੇ ਪੀਓ, ਕਿਉਂਕਿ ਰਾਤ ਨੂੰ ਸੌਣ ਵੇਲੇ ਪੀਓਗੇ, ਸੁੱਤੇ ਪਿਆਂ ਨੂੰ ਜੱਟ ਤੇ ਕੱਦੂ ਫਿਰ ਵੱਧਦੇ ਆ।
ਹੂੰ। ਹਾਂ, ਸਹੀ ਗੱਲ ਹੈ ਜੀ।
ਇਸ ਕਰਕੇ ਵਧਣਾ ਬੰਦ ਕਰੋ।
ਬੰਦ ਕਰੋ।
ਜਿਹੜੇ ਆਪਾਂ ਹੁਣ ਟੈਨਸ਼ਨਾਂ ਹੈ ਇਹਨਾਂ ਤੋਂ ਮੁਕਤ ਹੋ ਜਾਓ, ਪ੍ਰਮਾਤਮਾ ਤੁਹਾਨੂੰ ਝੋ ਝੋਨਾ ਵੀ ਦੁੱਗਣਾ ਦੇਊਗਾ, ਠੀਕ ਹੈ, ਪੈਸਾ ਵੀ ਦੁੱਗਣਾ ਦੇਊਗਾ।
ਮੁਕਤ ਹੋਵੋ, ਸਹੀ ਗੱਲ ਆ। ਹਾਂ। ਹਾਂ,
ਕਿਉਂਕਿ ਜੇ ਤੁਹਾਡੇ ਦਿਮਾਗ ਤੇ ਟੈਨਸ਼ਨ ਨਹੀਂ ਹੋਊਗੀ, ਖੁੱਲ੍ਹ ਕੇ ਕੰਮ ਕਰੋਗੇ ਤੁਸੀਂ।
ਖੁੱਲ੍ਹ ਕੇ, ਸਹੀ ਗੱਲ ਆ ਜੀ।
ਠੀਕ ਹੈ ਜੀ, ਇਸ ਕਰਕੇ ਤੁਸੀਂ ਹੁਣ ਸਾਰੇ ਭਰਾ ਕੱਲ੍ਹ ਨੂੰ ਹਾਜ਼ਰੀ ਲਵਾਇਓ, ਚਾਰ ਕੁ ਵਜੇ ਆਪਾਂ ਲਾਈਵ ਹੋਵਾਂਗੇ, ਆਪਾਂ ਆਲ੍ਹਣੇ ਲਾਵਾਂਗੇ ਤੇ ਇੱਕ ਆਪਾਂ ਨਿੰਮ ਵੰਡਾਂਗੇ।
ਹਾਂਜੀ। ਹੂੰ। ਹਾਂ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ, ਫੋਲੋ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।
ਹਾਂ। ਹਾਂ ਹਾਂ।
ਮੇਰੇ ਭਰਾ ਪੰਜ ਕੇ ਤੱਕ ਪਹੁੰਚਾ ਦਿਓ ਖਿੱਚ ਕੇ, ਤੁਹਾਡੀ ਜ਼ਿੰਮੇਵਾਰੀ ਹੈ ਤੇ ਮੇਰੀ ਜ਼ਿੰਮੇਵਾਰੀ ਹੈ ਤੁਹਾਡੀ ਖਾਤਰ ਸੁੱਖ ਮੰਗਣੀ।
ਹਾਂ। ਹਾਂ।
ਤੇ ਮੇਰੇ ਭਰਾ, ਜਿੰਨੇ ਵੀ ਮੇਰੇ ਭਰਾ, ਦੱਬ ਕੇ ਸ਼ੇਅਰ ਕਰਿਓ।
ਹਾਂ।
ਤੇ ਅੱਜ ਅਸੀਂ ਜਾ ਰਹੇ ਹਾਂ, ਵੀਡੀਓ ਬਣਾਵਾਂਗੇ ਚੰਦਨ ਪੁੱਤਰ ਕੋਲੇ ਲੰਡੇ ਕੇ, ਕਿਉਂਕਿ ਬੋਲਟ ਦਾ ਕੰਮ ਕਰਾਉਣਾ ਸੀ ਬੇਟੇ ਨੇ ਉੱਥੋਂ, ਉੱਥੇ ਜਾਣਾ ਸੀ।
ਹਾਂ। ਹਾਂ। ਹਾਂ, ਹਾਂਜੀ।
ਤੇ ਰਾਜਵਿੰਦਰ ਦੀ ਰਸੋਈ ਨੂੰ ਵੀ ਭਰਵਾਂ ਹੰਗਾਰਾ ਦਿਓ ਜੀ।
ਹਾਂ।
ਤੇ ਉਹਦੇ ਤੇ ਵੀ ਜਿਹੜੀਆਂ ਚੀਜ਼ਾਂ ਬਣਦੀਆਂ, ਨੈਚੁਰਲੀ ਚੀਜ਼ਾਂ ਨੇ, ਬੱਚੇ ਜਿਹੜੀਆਂ ਬਾਜ਼ਾਰਾਂ ਚੋਂ ਮੰਗਦੇ ਨੇ ਉਹ ਘਰੇ ਬਣਾਓ ਤੇ ਬਿਮਾਰੀ ਤੋਂ ਵੀ ਮੁਕਤ ਹੋਵਾਂਗੇ।
ਹਾਂ। ਹਾਂਜੀ। ਮੁਕਤ ਹੋਵੋ, ਬਿਲਕੁਲ ਜੀ ਬਿਲਕੁਲ।
ਠੀਕ ਹੈ, ਸਾਫ ਸੁਥਰਾ ਖਵਾਓ ਆਪਦੇ ਬੱਚਿਆਂ ਨੂੰ।
ਹਾਂ।
ਠੀਕ ਹੈ ਜੀ, ਕੋਈ ਬੋਲਦਿਆਂ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਵੀ ਮਾਫੀ ਚਾਹੁੰਦੇ ਆ।
ਹਾਂ। ਹਾਂ।
ਉਹ ਭਰਾ ਨੂੰ ਜਿਹੜੇ ਨੂੰ ਦੁੱਖ ਲੱਗਿਆ ਸੀ ਸਾਡੇ ਨੂੰ, ਉਹ ਤੋਂ ਵੀ ਮੈਂ ਗਲਤੀ ਮੰਨਦਾ ਕਿ ਬਿਲਕੁਲ ਦੁੱਖ ਲੱਗਦਾ ਕਿਉਂਕਿ ਮੈਨੂੰ ਮੇਰੀਆਂ ਭੈਣਾਂ, ਮਾਵਾਂ ਸਾਰੇ ਵੇਂਹਦੇ ਆ, ਕਿਉਂਕਿ ਜਦੋਂ ਜਜ਼ਬਾਤੀ ਹੋ ਜਾਂਦੇ ਆ, ਕਈ ਕੰਟਰੋਲੋਂ ਬਾਹਰ ਹੋ ਜਾਂਦੇ ਆ।
ਹਾਂ। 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 ਵੇਖਦੇ, ਹਾਂਜੀ।
ਮਾਫੀ ਚਾਹੁੰਦੇ ਭਰਾ।
ਹਾਂਜੀ। ਹਾਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।